ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਮਤਲਬ ਪੰਮਾ ਖੜਾ ਦਾ ਧੁੱਪ ਸੇਕਦਾ, ਮੈਂ ਆਇਆ ਤੈਨੂੰ ਮੈਂ ਸਾਨੂੰ ਸਕੀ
ਹਾਂ ਬਈ, ਅਜੇ ਮਿੱਲ ਤੇ ਆਏ ਤੇ ਅਸੀਂ ਦੋਹੇ, ਬਾਹੁਣ ਆ ਗਿਆ, ਮੈਂ ਹਲੇ ਚਾਹ ਪੀ ਕੇ ਹਟਿਆ ਤਾਂ।
ਤੂੰ ਇਹਦੇ ਨਾਲ ਤਾਂ
ਮੈਨੂੰ ਲੈ ਕੇ ਆਇਆ ਠਾਲ ਕੇ ਇਹ,
ਨਾ ਨਾ, ਮੈਂ ਬਾਅਦ ਚ ਆਇਆ, ਮੈਂ ਹੀ ਠਾਲ ਕੇ ਲਿਆਇਆ ਇਹਨੂੰ
ਨਾ ਕੱਲ ਤੂੰ ਵੀ ਰਾਤ ਲਾ ਕੇ ਦਾ
ਮੈਂ ਤਾਂ ਪਿਆ ਵਾ।
ਸਵੇਰੇ।
ਅੱਛਾ ਸਵੇਰੇ ਗਿਆ ਤੂੰ,
ਮੈਂ ਤੜਕੇ ਨੂੰ ਪੁੱਜ ਗਿਆ ਸਾਢੇ ਕੁ ਪੰਜ ਵਜੇ, ਇਹਨੂੰ ਠਾਲਿਆ, ਮੈਂ ਚੱਲ ਚੱਲੀਏ ਘਰ ਨੂੰ।
ਠੀਕ ਹੈ ਠੀਕ ਹੈ। ਆਏ ਕਾਹਦੇ ਪਰ? ਗੱਡੀ ਪਰੇ।
ਬਸ ਟਰੱਕ ਨੂੰ ਹੱਥ ਦੇ ਦੇ ਕੇ
ਵਧੀਆ ਰਾਤ ਤਾਂ ਠੀਕ ਹੈ।
ਉਹ ਪੁੱਜਣਾ ਤਾਂ ਹੈਗਾ ਹੀ ਦਾ ਘਰਾਂ।
ਹੂੰ,
ਔਖੇ ਸੌਖੇ ਪੁੱਜ ਕੇ ਮੈਂ ਕਿਹਾ ਨਹੀਂ ਤੈਨੂੰ ਫੋਨ ਕਰ ਲੂੰਗੇ ਲਾਈਟਾਂ ਪਰ ਜੇ ਕੋਈ ਨਾ ਮਿਲਿਆ।
ਨਾ ਨਾ ਠੀਕ ਹੈ।
ਤੇ ਗੱਡੀ ਵਾਲਾ ਮਿਲ ਗਿਆ, ਉਹ ਸਿੱਧਾ ਘਰਾਂ ਤਾਰ ਕੇ ਇੱਥੇ ਮੈਨੂੰ ਸੂਏ ਦਾ ਬਾਈ।
ਹੂੰ, ਹੁਣ ਪੰਮੇ ਬੀਜਣਾ ਗੰਨਾ ਉਹ ਬੂਟੇ ਮੈਂ ਤਾਂ ਸਲਾਹ ਦੀ ਆਏ ਨੇ, ਤੂੰ ਕਹਿੰਦਾ ਵੀ ਆਏ ਨੂੰ ਲਾ ਆਏ ਨੂੰ ਠੀਕ ਆ ਵੈਸੇ ਹਨਾ, ਫੇਰ ਦੇਖਦੇ ਆ।
ਪਹਿਲਾਂ ਗੰਨਾ ਬੀਜ ਲਾ, ਫੇਰ ਦੇਖਦੇ।
ਨਾ ਫਿਰ ਸਿਆੜ ਵੀ ਉਧਰ ਨਹੀਂ ਕੱਢਣੇ ਪੈਣੇ ਬਾਈ,
ਬਾਈ ਆਏ ਨੂੰ ਆਏ ਨਾ, ਆਏ ਨੂੰ ਲੋਟ ਬਣਦੀਆਂ ਲੈਣਾ ਐਦ।
ਸਿਆੜਾਂ ਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਸਿਆੜਾਂ ਦਾ ਚੱਕਰ ਪੈਂਦਾ ਏ ਸੀਡਨੇ ਨੂੰ।
ਆਪਾਂ ਕਿਹੜੇ ਬਲਦਾਂ ਨਾਲ ਸੀਡ ਮਾਂ ਬਲਦਾਂ ਨਾਲ ਆਪਾਂ ਸੀਡ ਦੇਣੀ।
ਹਾਂ, ਜਦ ਤੱਕ ਸੀਡ ਨਹੀਂ ਫਿਰ ਜਦੋਂ ਮਰਜ਼ੀ ਕੱਢ ਲਾ।
ਚੱਕਰ ਦੱਸਾਂ, ਮੈਂ ਦੱਸਾਂ ਕਿਆ ਕਿਆ ਫਰਕ ਪੈਣਾ। ਇਹ ਜਿਵੇਂ ਐਂ ਕਹਿੰਦਾ ਨਾ ਜੀ ਖੇਤ ਹੈਗਾ ਕਾਣ ਚ ਬਹੁਤ ਇਹ, ਹਾਂ ਇੱਧਰ ਨੂੰ ਤਾਂ ਬੂਟਾ ਇੱਕ ਅੱਧਾ ਪਿੱਛੇ ਹਟ ਕੇ ਲੱਗ ਜਾਂਦਾ ਘੱਟ ਵੱਧ, ਆਏ ਨੂੰ ਤਾਂ ਫਿਰ ਲਾਈਨਾਂ ਵਿੰਗੀਆਂ ਹੋਣੇ ਸਾਰੀਆਂ ਲਾਈਆਂ ਹੋਈਆਂ।
ਹਾਂ, ਮੈਂ ਉਹੀ ਕਿਹਾ ਨਾ, ਇੱਧਰ ਦਾ ਤਾਂ ਕੋਈ ਚੱਕਰ ਹੀ ਨਹੀਂ। ਆਏ ਨੂੰ ਇੱਕ ਹੋਰ ਵੀ ਇੱਧਰ ਬੂਟੇ ਵੀ ਘੱਟ ਲੱਗਣੇ ਆ, ਮਤਲਬ ਲਾਈਨ ਵਿੱਚ ਵੀ ਐਡਜਸਟ ਵੀ ਹੋ ਜੇ ਕਰਨਾ।
ਹੂੰ
ਜੇ ਉਧਰ ਨੂੰ ਲਾਈਨ ਕੋਈ ਜ਼ਿਆਦਾ ਵਿੰਗੀ ਹੋ ਗਈ, ਦੇਖ ਲੈ ਪੱਚੀ ਤੀਹ ਬੂਟੇ ਜਾਣੇ ਚਾਲੀ।
ਹੂੰ
ਓਏ ਇੱਧਰ ਤੇ ਆਪਾਂ ਸਿੱਧਾ ਕੱਢ ਕੇ ਲਾਉਂਦੇ ਇਹਨੂੰ ਆਏ, ਉਹ ਉੱਥੇ ਵਾਧਾ ਘਾਟਾ ਨਿਕਲ ਜਾਂਦਾ, ਉੱਥੇ ਪੂਰੇ ਹੋ ਜਾਂਦੇ ਦਸ ਬੂਟੇ ਲਾ ਕੇ ਪੂਰਾ ਵਾਧਾ ਘਾਟਾ ਉੱਥੇ ਉਹ ਸਿਰੇ ਪੂਰੇ ਹੋ ਜਾਂਦਾ, ਉਹ ਹੁੰਜੇ ਜਾ ਕੇ ਵੀ ਇੱਧਰ ਕਰੀਏ ਚੱਲ ਠੀਕ ਹੈ ਵੀ ਤੇਰੀ ਗੱਲ
ਹੂੰ ਬੂਟੇ ਬੂਟੇ ਉਧਰ ਤੇ ਲਾਉਣੇ ਸ਼ੁਰੂ ਕਰੀ। ਹਾਂ, ਇੱਧਰ ਫਿਰ ਆਏ ਆ ਨਾ, ਜੇ ਵਾਧਾ ਘੱਟ ਹੋਇਆ, ਆਹ ਮਾੜੀ ਜੀ ਲਾਈਨ ਪਈ ਇੱਧਰ ਰਹਿ ਜਾਵੇ ਜਾਂ ਇੱਧਰ ਹੋ ਜਾਵੇ, ਫਿਰ ਉਰੇ ਤੇਰੀ ਆਹ ਜਗ੍ਹਾ ਬਚ ਜੂਗੀ।
ਹਾਂ ਠੀਕ ਹੈ।
ਉਧਰ ਲਾਈਨ ਸਿੱਧੀ ਰੱਖਣੀ ਆ।
ਉੱਧਰ ਸਿੱਧੀ ਰੱਖੀ ਐ ਸੋ ਹਨਾ,
ਉਧਰ ਤੇ ਲਾਈਨ ਸਿੱਧੀ
ਹੂੰ
ਨਾਲੇ ਜੜਾਂ ਦਾ ਫਰਕ ਪਈ ਜਾਣਾ ਉਹਨਾਂ ਦਾ, ਜੇ ਕੋਈ ਮੁੜੀ ਹੋਈ ਉਹ ਵੀ ਫਰਕ ਪੈ ਜਾਣਾ, ਤਰਸ਼ਾਸ਼ ਹੋਈ ਜਾਣਾ ਨਾ ਮਾੜਾ ਮਾੜਾ।
ਆ ਜਿਹੜੀ ਪੁਰਾਣੀਆਂ। ਹੂੰ ਹੂੰ
ਠੀਕ ਹੈ।
ਉਹ ਤਾਂ ਐਡਜਸਟ ਕਰ ਲਈ ਉੱਧਰਲੀ ਗਾ ਸਾਰੀ ਉਹ
ਅੰਮੇ ਰੇਹ ਦੇ ਪਾਤੇ ਉਰੇ ਅੱਠ ਟਰੇਲੇ ਠੋਕ ਕੇ ਨਾ ਟਰੈਲੀ, ਉਹ ਟਰੇਲਾ ਹੀ ਗਿਆ ਤੂੰ, ਟਰੈਲੀ ਟਰੈਲੀ ਹੈ ਲੈ ਕਿੱਥੇ ਜਦੇ ਰਾਤ ਰਾਤ ਤਾਂ ਗਾਇਬ ਕਰਤਾ ਸਾਲਾ,
ਟਰਾਲੀਆਂ। ਦੇਲਾ ਦੇਖਦਾ ਕਿਤੇ ਦੇਖਦਾ।
ਸੁਹਾਗਾ ਮਾਰਿਆ ਮੈਂ ਸਾਲੇ ਮੈਂ ਸੁਹਾਗਾ ਮਾਰਿਆ ਦੂਰਾ, ਉਹਤੇ ਬਾਅਦ ਫਾਲੇ ਨਾਲ ਬਾਇਆ ਦੂਰਾ, ਰੂਟਾਵੇਟਰ ਮਾਰਤਾ, ਕੱਲ੍ਹ ਨੂੰ ਬੀਜ ਦੇਣਾ ਬਸ।
ਰਾਤ ਨੂੰ ਰਾਤ ਗਾਇਬ ਕਰਤਾ। ਹੂੰ, ਕੱਲ ਨੂੰ ਹੁਣ ਅੱਜ ਆਉਂਗੇ ਭਈਏ, ਕਹਿੰਦਾ ਅੱਜ ਵੱਢੂਗਾ ਨਾ ਆਉਂਗੇ, ਪਤਾ ਨਹੀਂ ਬੀਜ ਕਰਨ ਆਉਂਗੇ, ਪਤਾ ਨਹੀਂ।
ਪਚਾਨਵੇਂ ਬੀਜ ਦੇਣਾ।
ਚਾਰ ਬੰਦੇ ਕੱਢਦੇ ਨੇ ਉਹਦੇ ਵਿੱਚ ਤੇ ਪਚਾਨਵੇਂ ਬੀਜਣਾ ਉਰੇ, ਠੀਕ ਹੈ।
ਠੀਕ ਆ,
ਹੂੰ, ਪਚਾਨਵੇਂ ਬੀਜ ਦੇਣਾ।
ਹੂੰ ਗਿਰਦਾ ਨਹੀਂ ਹੈਗਾ ਬੂਟਿਆਂ 'ਚ, ਨਹੀਂ ਅਠਾਰਾਂ ਦਾ ਗਿਰ ਜਾਂਦਾ।
ਵਧੀਆ।
ਹਾਂ
ਬਸ ਆਹੇ ਬਈ ਇਹ ਥੋੜਾ ਜਿਹਾ ਰੇਤਾ ਇਹ ਬਾਹੀ ਵਧੀਆ ਕਰਕੇ ਬਣਦਾ ਵਧੀਆ।
ਬਹੁਤ ਕੰਮ ਦਾ ਬਣਦਾ ਇਹ ਤਾਂ, ਇਹਦਾ ਸ਼ੱਕਰ ਬਣ ਜਾਂਦੀ, ਜਿਹੜਾ ਪਿੱਸੂ ਮਾਰੇ ਉਹ ਸ਼ੱਕਰ ਹੁੰਦੀ ਹੈ ਨਾ, ਆਹ ਚੀਜ਼ ਬਣ ਜਾਂਦੀ।
ਮੰਡ 'ਚ ਵੀ ਅਸੀਂ ਬਣਾ ਦੇਣਾ, ਦੋ ਪਾੜਾਂ ਹੋਣੇ ਕੋਲ।
ਮੰਡ ਵਾ ਬਾਹੀ ਮੰਗਦੇ ਖੇਤ ਜ਼ਿਆਦਾ, ਇੱਕ ਖੁੱਲ ਬੱਥ ਹੋਣਾ
ਉਹਨੇ ਬਾਹੀ ਮੰਗਣੀ
ਹੂੰ
ਚਾਹੀਦਾ।
ਇੱਥੇ ਤੇਰੀ ਘੱਟ ਬਾਈ ਪਰੇ ਸਰ ਜਾਣਾ।
ਨਹੀਂ ਨਹੀਂ ਖੁੱਲ ਬੱਥ ਹੋਣਾ ਚਾਹੀਦਾ, ਫੇਰ ਖੇਤ ਛੇਤੀ ਤਿਆਰ ਹੁੰਦਾ।
ਹੂੰ
ਜੇ ਗਿੱਲਾ ਛੇੜਾ ਤਾਂ ਵੀ ਪੰਗਾ ਪੈਂਦਾ। ਚਲ ਉੱਥੇ ਤਿੰਨ ਕਿੱਲੇ ਅਸੀਂ ਤਿਆਰ ਕਰ ਦੇਣੇ।
ਦੇਖ ਤਾਂ ਕਿੰਨੀ ਦੇਖ ਤਾਂ ਕਿੰਨੀ ਮਿੱਟੀ ਲਈ ਫਿਰਦਾ ਮੂਹਰੇ, ਸ਼ੱਕਰ ਬਣਾਈ ਵੀ ਸ਼ੱਕਰ।
ਟਰੈਕਟਰ ਵੀ ਦੇਖ ਲੈ ਭਾਈ ਕਿੱਡਾ ਹਾਰਸ ਪਾਵਰ ਆ।
ਕੱਲ ਫੋੜ ਖੜ ਗਿਆ ਤੇਰਾ ਯਾਰ ਉੱਥੇ ਫਿਰ। ਇੱਕ ਤਾਂ ਦੇਖ ਉੱਥੇ ਪਤਾ ਕਿਆ ਦਾ, ਉੱਥੇ ਮੀਂਹ ਦੇ ਬਾਅਦ ਟਰੇਲਾ ਨਹੀਂ ਗਿਆ, ਉਹ ਰੇਤਾ ਫੁੱਲਿਆ ਪਿਆ ਤਾ, ਟਰੇਲਾ ਖੁੱਲ ਗਿਆ ਉੱਥੇ ਜਾ ਕੇ, ਬਸ ਦੋ ਝੂਟੇ ਪਏ ਲੱਗ ਗਿਆ ਥੱਲੇ ਜੜ ਪਏ।
ਉਹ ਟੂ ਵੀਲ ਦਾ ਫਰਕ ਪੈ ਜਾਂਦਾ।
ਬੜੇ ਛੋਟੇ ਦਾ ਤਾਂ ਫਰਕ ਹੈਗਾ ਯਾਰ।
ਹਾਂ ਇਹਨੇ
ਕਿੱਥੇ ਹੁਣ
ਗਿਆ ਬਹੁਤ ਸੋਹਣਾ ਟਰਾਲੀ ਲੈ ਕੇ ਰੋਡ ਪਰ ਉਹ।
ਗੱਲ ਦਾ ਖਿੱਚ ਲਿਆਉਣਾ ਤਾਂ ਰੋਡ ਪਤਾ ਆਪਣੇ ਵਧੀਆ ਜਾਣਾ ਹੀ ਤਾਂ ਬਾਈ।
ਰੋਡ ਪਰ ਤਾਂ ਜਾਣਾ ਹੀ ਜਾਣਾ, ਰੋਡ ਪਰ ਤਾਂ ਹਰੇਕ ਤੁਰ ਪੈਂਦਾ, ਖੇਤ ਚੱਕਰ ਤਾਂ ਖੇਤ ਦਾ ਹੀ ਪੈਂਦਾ ਨਾ।
ਹੂੰ, ਖੇਤ ਦਾ ਏ
ਖੇਤ ਦਾ ਫਿਰ ਹਾਥੀ ਆਉਂਦਾ ਏ ਲੋਟ।
ਇਹ ਇਹਨੇ ਜੇ ਕੱਢ ਕੇ ਕੱਲਾ ਪਾ ਦਿੰਦੇ ਨੇ, ਕੱਲੇ ਪੱਟ ਲਿਆਉਣੀ ਉੱਥੇ ਤੇ ਵੀ ਫਸੀ
ਹਾਂ ਇਹ ਆ
ਹਾਂ ਹਾਂ
ਵੀ ਪੱਟ ਲਿਆਉਂਦਾ ਇਹ।
ਟਰੈਕਟਰ ਦਾ ਫਰਕ ਹੀ ਆ ਯਾਰ, ਕਿੱਥੇ ਹਾਰਸ ਪਾਵਰ ਦਾ ਫਰਕ ਹੀ ਨਹੀਂ।
ਹੂੰ ਫਰਕ ਤਾਂ ਫੋਰ ਬਾਈ ਫੋਰ ਦਾ ਹੀ ਫਰਕ ਆ ਬਾਈ।
ਫੋਰ ਬਾਈ ਫੋਰ ਤੇ ਜਾਂ ਮੁਰਲੇ ਟਾਇਰ ਤਾਂ ਕਈ ਵਾਰੀ ਨਹੀਂ ਵੀ ਲੱਗਦੇ, ਉੱਪਰ ਚੱਕ ਹੋ ਜਾਂਦੇ ਆ, ਪਰ ਫੇਰ ਵੀ ਇਹਦਾ ਆਪਣਾ ਵਜਨ ਬਹੁਤ ਆ ਨਾ।
ਹਾਂ, ਯਾਨੀ ਇਹਦਾ ਹਾਲਾ ਵਜਨ ਆਪਣਾ ਬਹੁਤ ਹੈ, ਇਹਦਾ ਸਲਿੱਪ ਹੀ ਨਹੀਂ ਨਿਕਲਣ ਦਿੰਦਾ ਇਹ, ਇਹਦਾ ਵਜਨ ਆਪਣਾ ਬਹੁਤ ਹੈ।
ਹਾਂ, ਕਿੱਥੇ ਚਾਲੀ ਕੁਆਂਟਲ, ਕਿੱਥੇ ਉਹ ਪੱਚੀ ਦਾ ਹੋਊਗਾ ਵੱਧ ਤੇ ਵੱਧ, ਬਸ ਫਿਰ ਸੰਤਾਲੀ
ਹਾਂ ਲੈ ਹੋਰ
ਨਹੀਂ
ਪਾਇਆ ਹੈ।
ਪੰਤਾਲੀ ਪਾਇਆ ਫਿਰ ਉੱਥੇ ਖੜਾ ਦਾ ਕੋਲੇ, ਉੱਥੇ ਖੜਾ ਦਾ ਮੋਟਰ ਪਰੇ।
ਫਰਕ ਹੈ ਇਹਦਾ ਬਾਈ ਯਾਰ। ਇਹ ਦੇਖ ਲੈ, ਦੋ ਦੋ ਸੌ ਢਾਈ ਸੌ Quintal ਗੰਨਾ ਕੱਲਾ ਚੜਾਉਂਦਾ ਉੱਥੇ ਤੇ।
ਪਤਾ ਸਾਨੂੰ ਪਹਿਲੇ ਤੇ ਹੀ ਫਸ ਜਾਣਾ ਇਹਨੇ, ਟਾਇਰ ਨਹੀਂ ਪੇ ਜਗ੍ਹਾ ਖੜੇ ਤੇ।
ਢਾਈ ਸੌ Quintal ਗੰਨਾ ਕੱਲਾ ਚੜਾਉਂਦਾ ਹੁੰਦਾ ਇਹ ਉੱਥੇ ਤੇ।
ਨਾ ਕੱਲਾ ਜਾਣਾ।
ਇਹ ਮੈਂ ਕੱਲਾ ਚੜਾ ਦਿੰਦਾ ਢਾਈ ਸੌ Quintal ਗੰਨਾ ਟਰੈਕਟਰ।
ਇਹ ਜਿਹੜਾ ਹੁੰਦਾ ਬਾਈ, ਇਹਦਾ ਸਾਲਾ ਸੁਰ ਸੁਰ ਜਿਉ ਕਰੀ ਜਾ ਕਰਕੇ ਆਈ ਜਾਂਦਾ, ਇਹਦਾ ਪਤਾ ਲੱਗਦਾ ਵੀ ਦੱਬਦਾ ਕਿਆ ਏ, ਸੁਰ ਸੁਰ ਕਰੀ ਜਾਂਦਾ ਬਸ।
ਹੂੰ
ਇਹਦਾ ਦੀ ਸਰੋਂ ਗਿਰ ਕੇ ਖਰਾਬ ਹੋ ਗਈ ਹੈ ਨਾ।
ਕੁਛ ਨੀ,
ਇਹ ਯਾਰ ਇਹ ਨਾ ਦੂਈ ਵੈਰਾਈਟੀ ਆ ਇਹ।
ਇਹ ਤਾਂ ਕਹਿੰਦਾ ਹਾਈ ਹੁੱਲਾ ਬਿੰਦਰ, ਮੈਂ ਹਾਈ ਹੁੱਲਾ ਤਾਂ ਹੈ ਨਹੀਂ ਇਹ।
ਹਿਉਲਾ ਨਹੀਂ ਹੈਗੀ ਇਹ, ਹਿਉਲਾ ਕਿੱਥੇ ਆ?
ਹਾਈ ਹੁੱਲਾ ਦਾ ਹਾਲੀ ਕੱਦ ਬਹੁਤ ਟੌਪ ਦਾ ਹੁੰਦਾ ਉਹਦਾ ਤਾਂ।
ਮੈਨੂੰ ਐਂ ਲੱਗਦਾ ਵੀ ਜਿਕਣਾ ਦੁਬਾਰਾ ਤੁਰ ਪਈ ਵਿੱਚ ਹਰੀ ਹੋਣ ਲੱਗ ਗਈ ਹੈ ਨਾ।
ਆਹ ਦੁਬਾਰਾ ਫੁੱਲ ਆਇਆ ਸਾਰੇ ਹੀ ਆਹ।
ਹਾਂ, ਦੁਬਾਰਾ ਨਹੀਂ ਫੁੱਲ ਆਇਆ ਨਾ,
ਹਾਂ, ਇਹ ਸਾਲੀ ਕੰਮ ਖਰਾਬ ਨਹੀਂ ਕਰੂਗੀ
ਉਹ ਤਾਂ ਕਰਨਾ ਹੀ ਨੇ। ਇਹਨੇ ਕੱਚੀ ਰਹਿਣਾ, ਉਹਨੇ ਪੱਕ ਜਾਣਾ,
ਉਹਨੇ ਝੜ ਜਾਣਾ, ਇਹਨੇ ਫਿਰ ਹੋਣਾ ਬਾਅਦ ਮਾ।
ਇਹਦੇ ਨਾਲ ਤਾਂ, ਇਹਦੇ ਨਾਲ ਨਾ
ਇਹਨੇ ਵੀ ਹੋਰ ਪੰਗਾ ਖੜਾ ਕਰਨਾ, ਇਹਨੇ ਹਰਾ ਦਾਣਾ ਦਿਖਾਉਣਾ ਵਿੱਚ, ਇਹਨੇ ਨਿਕਲਣਾ ਵੀ ਨਹੀਂ।
ਤੈਨੂੰ ਮੈਂ ਉਹੀ ਦੱਸਦਾ, ਗੁੱਜਰਾਂ ਨੇ ਲੈ ਲੈਣੀ ਇਹ। ਗੁੱਜਰ ਬਹੁਤ ਪਾਉਂਦੇ ਸਰੋਂ,
ਪਾਉਂਦੇ ਤਾਂ ਹੈਗੇ, ਹੁਣ ਦਾਣਾ ਜ਼ਿਆਦਾ ਪੈ ਗਿਆ, ਨਹੀਂ ਦਾਣੇ ਜ਼ਿਆਦਾ।
ਤਾਂ ਕਿ ਦਾਣਾ ਕਿਆ ਕਹਿੰਦਾ ਉਹਨਾਂ ਨੂੰ, ਦਾਣਾ ਇਹ ਤਾਂ ਚਾਹੀਦੀ ਆ ਉਹਨਾਂ ਨੂੰ।
ਇੱਕ ਹੋਰ ਦੇਖੀ, ਇਹ ਵੱਢਣੀ ਬਹੁਤ ਔਖੀ ਆ,
ਵੱਢਣੀ ਤਾਂ ਔਖੀ ਆਲਦੀ ਪਈ ਆ।
ਅਲਜੀ ਵੀ ਆ।
ਜੇ ਕਿਤੇ ਹਾਈ ਹੁੱਲਾ ਹੁੰਦੀ ਤੇ ਕੱਦ ਹਿਸਾਬ ਦਾ ਗਿਰਦੀ ਨਹੀਂ ਹੈਗੀ ਬਾਈ।
ਮੈਂ ਇੱਕ ਸਾਲ ਮੇਥੇ ਬੀਜਤੇ ਤੇ, ਅਸੀਂ ਵੀ ਇੱਕ ਸਾਲ ਮੇਥੇ ਬੀਜੇ ਤੇ,
ਰੋਲਾ ਦਾ ਚਾਹੇ ਕੱਦ ਵੀ ਹੋ ਜਾਵੇ, ਭੋਲੂ ਤੇ ਖੜੀ ਆ, ਇਹਨਾਂ ਤੇ
ਹਾਂ,
ਹਨਾ ਬਾਪੂ?
ਗੈਲ ਦੀ ਬੀਜੀ ਵੀ ਆ।
ਹਾਂ, ਮੈਂ ਬੂਟੇ 'ਚ ਮੁੰਡੇ 'ਚ ਬੂਟੇ ਲਾ ਕੇ ਲਾਏ ਤੇ ਨਾ ਪਿਛਲੇ ਸਾਲ ਆਪਾਂ ਨੇ ਇੱਕ ਸਾਲ ਉਰੇ, ਉਹਦੇ 'ਚ ਮੇਥੇ ਬੀਜੇ ਤੇ ਨਾ ਫਿਰ।
ਇਹ ਸਾਲੀ ਪਤਾ ਨਹੀਂ ਕਾਹਤੇ ਗਿਰੀ ਹੈ। ਹਾਂ ਹਾਂ, ਪੱਚੀ ਤੀਹ ਹਜ਼ਾਰ ਦੇ ਮੇਥੇ ਹੋ ਗਏ ਤੇ ਉੱਤੇ
ਹੂੰ ਪੱਚੀ ਹਜ਼ਾਰ ਦੇ ਹੋ ਗਏ ਤੇ ਨਾਲੇ ਲੋਕਾਂ ਨੇ ਅੰਤਾਂ ਦੇ ਖਾਦੇ, ਨਾਲੇ ਵੇਚੇ।
ਫਿਰ ਇੱਕੋ ਚੀਜ਼ ਆ, ਫਿਰ ਜਾਂ ਤਾਂ ਜੇ ਤਾਂ ਤਾਂ ਗੰਨੇ 'ਚ ਮੇਥੇ ਲਾਉਣੇ, ਫਿਰ ਤਾਂ ਮੇਥੇ ਹੀ ਹੋਣੇ ਆ, ਫਿਰ ਗੰਨਾ ਨਹੀਂ ਹੁੰਦਾ।
ਵਾਹ ਅੰਤਾਂ ਦੇ ਘਰ। ਆਹ ਸੜਕ ਪਰ ਬਾਸ਼ਨਾ ਇੰਨੀ ਆਉਂਦੀ ਸੀ ਨਾ ਮੇਥਿਆਂ ਦੀ, ਅੱਲਾ ਸੜਕ
ਗੰਨਾ ਬਹੁਤ ਘੱਟ ਹੋਇਆ ਤਾ। ਉਹ ਗੰਨੇ ਦਾ ਤਾਂ ਇੱਕੇ ਟਰਾਲਾ ਹੋਇਆ ਸਾਰੇ ਖੇਤ ਮੈਂ ਇੱਕ ਸੌ ਪੈਂਤੀ Quintal ਗੰਨਾ ਹੋਇਆ ਸਾਰਾ।
ਫਿਰ ਗੰਨੇ ਨੂੰ ਦੱਬ ਲੈਂਦਾ ਉਹ।
ਹੈ ਬਈ, ਉਹ ਸੜਕ ਪਰ ਬਾਸ਼ਨਾ ਆਉਂਦੀ ਸੀ ਪੂਰੀ ਮੇਥਿਆਂ ਦੀ, ਇੰਨੀ ਦੂਰ ਸਹੀ।
ਹੁਣ ਡੰਗਰਾਂ ਦੇ ਗੰਨਾ ਫੇਰ ਰੱਖ ਲੈਣਾ ਹੈ।
ਰੱਖ ਲਿਆ ਰੱਖ ਲਿਆ, ਰੱਖਣਾ ਹੀ ਹੋਣਾ ਜਿਹੜੇ ਹਿਸਾਬ ਨਾਲ ਫੂਕਿਆ ਵਾ ਇਹਨਾਂ ਨੇ, ਪਰ ਨਹੀਂ ਫਰੂਟ ਤਾਂ ਨਹੀਂ ਹੁੰਦਾ।
ਹੈਂ ਹੋਇਆ ਹੋਣਾ ਥੋੜਾ ਹੋਇਆ, ਉਹ ਡੰਗਰਾਂ ਨੂੰ ਤਾਂ ਹੋਇਆ ਹੋਣਾ।
ਇਹਦੇ ਮੈਂ ਹੋਰ ਕਰਨ ਇਹ, ਇਹਦੇ ਮੈਂ ਇੱਕ ਸਾਈਡ ਕੱਢ ਕੇ ਵਿੱਚ ਹੋਰ ਪੱਛੀ ਛੱਡ ਦੇਣ ਕਾਹਤੇ
ਹੂੰ, ਲੈ ਉਹ ਨਹੀਂ ਕਿਆ ਕਰਨਾ,
ਯਾਰ ਹੁਣ ਬੂਟਿਆਂ ਨੂੰ ਪੱਤਾ ਆ ਗਿਆ, ਹੁਣ ਹੋਣਾ ਨਹੀਂ ਬੂਟਾ ਤਗੜਾ ਹੋਣਾ।
ਬੂਟੇ ਦਾ ਫਰਕ ਪਈ ਜਾਂਦਾ ਇੱਕ ਸਾਲ।
ਆ ਬੂਟਾ ਥੋੜਾ ਸਾਲ ਦਾ ਦੇਖ ਲੈ ਕਿਹਾ ਜਿਹਾ ਹੋਇਆ ਹਲੇ।
ਬਈ ਰੇਸਲੀ ਜ਼ਮੀਨ ਹੈ ਯਾਰ, ਜ਼ਿਆਦਾ ਰੇਸਲੀ ਹੈ।
ਉਰੇ ਉਰੇ ਇੱਕ ਸਾਲ ਵੱਧ ਲੈਂਦਾ ਬੂਟਾ।
ਹਾਂ, ਹੁਣ ਤੂੰ ਉਹ ਜ਼ਮੀਨ ਦੀ ਤਾਂ ਰੀਸ ਕਰ ਨਹੀਂ ਸਕਦਾ ਜਿਹੜੀ ਪਿੰਡ ਦੇ
ਹੂੰ
ਜਿਹੜਾ ਤੇਰੇ ਉਧਰ ਆ ਤਿੰਦੇ ਵਾਲੇ ਤੁਹਾਡੇ ਖੇਤ ਆ ਉਧਰਲੇ, ਜਿਹਨੇ ਤਿੰਦੇ ਵਾਲੀ ਜ਼ਮੀਨ ਉਹ ਤੇ ਜਗਦੀਪ ਵਾਲੀ, ਉੱਥੇ ਜੇ ਚਾਰ ਸਾਲ ਚ ਹੁੰਦਾ, ਉਰੇ ਹੋਏ ਜਾ ਬੂਟਾ ਛੇ ਸਾਲ ਚ ਹੁੰਦਾ।
ਪਾਰ ਹੈ। ਉਹ ਤਾਂ ਖੇਤ ਬਹੁਤ ਸਾਲੇ ਰਾਣੇ ਹੈ, ਛੇ ਸਾਲ ਚ ਹੋਣਾ।
ਹੁੰਦਾ ਬਾਈ।
ਡੇਢ ਦੋ ਸਾਲ ਦਾ ਫਰਕ ਪੈਂਦਾ ਉਧਰਲੀ ਜ਼ਮੀਨ ਦਾ।
ਇੱਥੇ ਤੂੰ ਬਰਮਾ ਮਾਰ, ਥੱਲੇ ਰੇਤਾ ਜਾਣਾ, ਕੱਕਾ ਰੇਤਾ ਆ ਜਾਣਾ।
ਤਾਂ ਦੂਆ ਲਾਲ ਜਿਹਾ ਰੇਤਾ, ਕੱਕਾ ਰੇਤਾ।
ਜਿਹੜਾ ਬੂਟਾ ਚੱਲਦਾ ਇਹ ਮਿੱਟੀ ਨਾਲ ਚੱਲਦਾ, ਉੱਪਲੀ ਨਾਲੇ ਬਸ ਉਰੇ ਥੱਲੇ ਦਾ ਬੋਦੀ ਮਿੱਟੀ ਹੈ ਇਹਦੇ।
ਤੇ ਬੂਟਾ ਹੀ ਫਿਰ ਬੂਟਾ ਉੱਪਰ ਹੀ ਲਾਵੇ।
ਹੂੰ ਹੂੰ
ਬੂਟੇ ਨੂੰ ਤੂੰ ਚਾਹੇ ਚਾਰ ਫੁੱਟ ਥੱਲੇ ਲਾ ਲਾ, ਜੜ ਤਾਂ ਉਹਦੀ ਇੰਨੀ ਕੁ ਉੱਪਰ ਆ ਜਾਣੀ,
ਤਾਕਤ ਤਾਂ ਉਹਨੇ ਆਹੀ ਖਿੱਚਣੀ ਆ ਫਿਰ, ਆਹੀ ਤਾਕਤ ਖਿੱਚਦੀ ਜਿਹੜੀ ਉੱਪਰ ਪੈਂਦੀ
ਹੂੰ
ਜੜ ਉਹਦੀ ਉੱਪਰ ਹੀ ਆ ਜਾਂਦੀ ਆ ਜੜ।
ਉਹਦੇ, ਉਹ ਮਿੱਟੀ ਥੱਲੇ ਨਹੀਂ ਜਾ ਸਕਦਾ, ਉਹਦਾ ਫਰਕ ਪੈਂਦਾ ਉਹਨੂੰ। ਆਹ ਡੋਲ ਵੀ ਸਾਫ਼ ਹੋਣੀ ਆ ਵੀਰ, ਆਹ ਡੋਲ ਸਿਰੇ ਸਹੀ ਸਾਫ਼ ਹੋਣੀ ਆ।
ਸਖਤ ਨਹੀਂ ਸਾਰੀ ਹੋਣੀ ਆ ਇਹ।
ਫਿਰ ਅੱਜ ਦਾ ਨਹੀਂ ਨੰਬਰ ਆਉਂਦਾ, ਕਹਿੰਦੇ ਮਿੱਲ ਖੜ ਲਿਆ ਰਾਤ।
ਹਾਂ, ਅੱਜ ਤਾਂ ਨਹੀਂ ਆਉਂਦਾ, ਰਾਤ ਰੂਤ ਨੂੰ ਆਉਂਗਾ ਤੁਹਾਡਾ ਸਵੇਰੇ।
ਹਾਂ, ਸਾਡਾ ਤਾਂ ਤੜਕਾ ਕੱਲ ਨੂੰ ਆਊ ਸਵੇਰ ਨੂੰ, ਬਿੰਦਰ ਦਾ ਰਾਤ ਨੂੰ ਨੂੰ ਆਊਗਾ।
ਆ ਬਿੰਦਰ ਦਾ ਆਉਂਗਾ ਰਾਤ ਨੂੰ, ਇਹ ਤਾਂ ਹੈ।
ਹਾਂ, ਬਿੰਦਰ ਦਾ ਰਾਤ ਨੂੰ ਆ ਜਾਊਗਾ, ਸਾਡਾ ਨਹੀਂ ਆਉਂਦਾ ਹੈਗਾ।
ਬਈਏ ਕਿਹਦੇ ਗਏ ਵੇ ਅੱਜ?
ਹੈਂ,
ਜੱਸੇ ਦੀ ਉੱਥੇ
ਫੋਨ ਕਰਾਂ ਵੀ ਬੀਜ ਛਿੱਲੋ।
ਆਪੇ ਖੇਤ ਤਿਆਰ ਆ ਭਾਈ, ਛਿੱਲ ਦੋ।
ਹੂੰ
ਇੱਕੇ ਵਾਰੀ ਵਾਹੁਣਾ ਇਹ ਕਿ ਹੋਰ ਵਾਹੁਣਾ?
ਠੀਕ ਨੀ? ਬਸ ਇੱਕ ਵਾਰੀ ਬਾਅਦ ਦੇਣਾ।
ਨਾ ਹੁਣ ਨਹੀਂ ਬਣਾਉਣਾ, ਬਹੁਤ
ਹੁਣ ਤੂੰ ਹੋਰ ਇੱਕ ਹੁਣ ਆਇਆ ਪਤਾ ਕਿ ਸਕੀਮ ਹੋਰ ਦੇ ਦੇ। ਹੁਣ ਇਹਦੇ ਨੂੰ ਸਾਡੀ ਸਲਾਹ ਵੀ ਪੈਰਾਂ ਨਾਲ ਮਿੱਟੀ ਪਾ ਕੇ ਪਾਣੀ ਲਾ ਦਈਏ ਬੂਟੇ ਲਾ ਕੇ।
ਹੂੰ ਹੂੰ
ਹੋ ਹੁਣ ਤਾਂ ਗਿੱਲ ਬਥੇਰੀ ਆ, ਬੂਟੇ ਨੂੰ ਪਾਣੀ ਆ ਜਾਊਗਾ। ਇਹਲੇ ਕਿਆ ਕਰੀਏ ਹੁਣ, ਕਿ ਰਹਿਣ ਦੀਏ?
ਮੈਂ ਬੂਟੇ ਡੋਬੇ ਵੀ ਤਾਂ ਹੈਗੇ ਆ।
ਸੁੱਕ ਨਾ ਜਾਵੇ ਯਾਰ
ਡੂਬੇ ਤਾਂ ਹੈਗੇ ਆ, ਫਿਰ ਵੀ ਏਦਾਂ ਹੀ ਲਾ ਦਈਏ।
ਤੇ ਹਾਂ, ਚਾਹੇ ਵੀਹ ਦਿਨ ਨੂੰ ਪਾਣੀ ਲਾ ਦੀ ਜੰਮੇ ਤੇ ਗੰਨਾ
ਆਹੋ, ਗੱਲ ਤਾਂ ਠੀਕ ਹੈ ਜੀ। ਹੋ
ਕਿਤੇ ਸਾਲਾ ਸੁੱਕ ਨਾ ਜਾਵੇ ਉਹ ਤਾਂ।
ਸੁੱਕਦਾ ਨਹੀਂ, ਰੇਤਾ ਠੰਡਾ ਹੁੰਦਾ,
ਲੈ ਡੋਬੇ ਵੀ ਸੁੱਕ ਗਿਆ ਫਿਰ ਤਾਂ ਸਭ ਗਿਆ।
ਹਾਂ
ਰੇਤਾ ਠੰਡਾ ਹੁੰਦਾ।
ਰੇਤਾ ਵੀ ਠੰਡਾ ਹੁੰਦਾ ਇੱਕ, ਤੇਰਾ ਬੂਟੇ ਡੋਬੇ ਵੇ ਆ। ਨੰਬਰ ਦੋ, ਚਵੱਚਾ ਤੇਰੇ ਕੋਲ ਆ, ਬਈਏ ਤੇ ਇੱਕ ਦਿਹਾੜੀ 'ਚ ਚਾਹੇ ਕੱਲੇ ਕੱਲੇ 'ਚ ਇੱਕ ਬਾਲਟੀ ਪਵਾ ਦੀ,
ਹੂੰ
ਸਮਝ ਗਿਆ? ਆਏ ਆ ਜੇ ਤਾਂ ਇਹਨੂੰ ਪਾਣੀ ਲਾਤਾ ਕੱਖ ਕੰਡਾ ਬਹੁਤ ਹੋਣਾ ਤੇਰਾ
ਤੇ ਕਾਕੰਡਾ ਬਹੁਤ ਹੋਣਾ।
ਹੂੰ
ਏਦਾਂ ਹੀ ਗੱਲ ਆ ਫਿਰ, ਜੰਮਣਾ ਤਾਂ ਬਹੁਤ ਛੇਤੀ ਇਹਨੇ,
ਜੰਮਿਆ ਹੋਣਾ ਇਹਨੇ ਬਹੁਤ ਛੇਤੀ ਹੋਣਾ। ਹਾਂ, ਬਾਕੀ ਤੇਰੀ ਚੁਆਇਸ ਆ, ਮੈਂ ਤਾਂ ਲਾਉਣਾ ਪਾਣੀ, ਮੈਂ ਕਿਤੇ ਕਹੇ ਵੀ ਤੁਹਾਨੂੰ ਰੋਕਤਾ ਭਾਈ ਆਪ ਲਾਤਾ। ਮੇਰੇ ਆ ਡਾਕਰ ਜੀ, ਮਤਲਬ ਕਹਿਣ ਦਾ ਸਾਡੇ ਸੁੱਕੀ ਮਿੱਟੀ ਆ ਉਹ, ਇੰਨੀ ਗਿੱਲੀ ਨਹੀਂ ਹੈਗੀ ਜਿੰਨਾ ਰੇਤਾ ਠੰਡਾ ਰਹਿੰਦਾ।
ਤੇਰੀ ਜ਼ਮੀਨ ਦਾ ਫਰਕ ਹੈ। ਪਰ ਸਾਡੇ ਬੂਟਾ ਬੂਟਾ ਸੁੱਕਣੇ ਦਾ ਚਾਂਸ ਬਹੁਤ ਘੱਟ ਜਾਣਾ ਹੁਣ। ਜਾਂ ਨੂੰ ਪਾਣੀ ਲੱਗਣਾ, ਜਾਂ ਨੂੰ ਨੇ ਪਾਣੀ ਲੱਗ ਜਾਣਾ, ਜਾਂ ਨੂੰ ਪੱਤੇ ਨਿਕਲਣੇ ਆ।
ਉਰੇ ਤਾਂ ਯਾਰ ਦੋ ਕਾਰਨ ਆ, ਇੱਕ ਤਾਂ ਤੇਰੇ ਸਭ ਤੋਂ ਬੜਾ ਕਾਰਨ ਆ ਜਿਹੜਾ ਤਾਂ ਸਾਰੇ ਡੋਬ ਤੇ, ਉਹ ਚੀਜ਼ ਦਾ ਫਰਕ ਆ।
ਹਾਂ, ਫਰਕ ਆ ਉਹਦਾ।
ਦਸ ਦਿਨ ਹੋ ਗਏ ਡੁੱਬਿਆਂ ਨੂੰ ਵੀ।
ਹਾਂ, ਉਹ ਚੀਜ਼ ਦਾ ਬਹੁਤ ਫਰਕ ਆ। ਤੇਰੇ ਤਾਂ ਪੱਤੇ ਇੰਨੀ ਛੇਤੀ ਨਿਕਲਣੇ ਆ, ਸਾਡੇ ਵਾਲੇ ਨਾਲੋਂ ਵੀਹ ਦਿਨ ਪਹਿਲਾਂ ਨਿਕਲੇ ਆਉਣੇ।
ਹੂੰ ਹੂੰ ਫਿਰ ਆਇਓ ਕਰ ਲੈਂਦੇ ਆ,
ਉਹ ਚੀਜ਼ ਦਾ ਬਹੁਤ ਫਰਕ ਆ।
ਹੈਂ
ਇੱਕ ਨਾ ਗੰਨਾ ਬਹੁਤ ਜੰਮਣਾ
ਆਹੋ ਸੁਹਾਗਾ ਮਾਰ ਦੂੰਗੇ,
ਪਾਣੀ ਓ ਆ ਇੱਕ ਦਿਹਾੜੀ ਚ ਪੈ ਜਾਂਦਾ।
ਹੈ,
ਸੁਹਾਗਾ ਮਾਰ ਦੂੰਗੇ।
ਹਾਂ ਬਸ,
ਸੁਹਾਗਾ ਮਾਰ ਕੇ ਬੂਟੇ ਲਵਾਉਂਦੇ ਆ।
ਹੂੰ
ਠੀਕ ਨੀ?
ਨਾਲੇ ਖੇਤ ਐਨ ਫੁੱਲ ਵਰਗਾ ਬਣ ਜਾਣਾ।
ਹੋਰ ਕਿਆ,
ਬਈਆਂ ਦੇ ਟੋਏ 'ਚ ਥੋੜਾ ਜਿਹਾ ਮਿੱਟੀ ਘੱਟ ਪਵਾ ਕੇ ਬਾਲਟੀ ਬਈਆ ਦਿਹਾੜੀ ਪਰ ਰੱਖ ਕੇ,
ਹਾਂ, ਇੰਨਾ ਨੀਵਾਂ ਰੱਖ ਲਵੇ ਟੂਆ,
ਇੰਨਾ ਨੀਮਰ ਖਾ ਲੂੰਗੇ।
ਬਈਆ ਦਿਹਾੜੀ ਪਰ ਰੱਖ ਕੇ ਪਵਾ ਦੂੰਗੇ।
ਹਾਂ, ਆਏ ਤਾਂ ਜੇ ਆਪਾਂ ਦੋ ਆ ਕੇ ਆਪਾਂ ਨੇ ਘੰਟੇ ਪਾਣੀ ਪਾ ਕੇ ਮੁੜ ਜਾਣਾ। ਠੀਕ ਨੀ?
ਕਲੋਰੋ ਜ਼ਰੂਰ ਪਾ ਦਿਓ।
ਕਲੋਰੋ
ਪਾਣੀ 'ਚ ਪਾਉਂਗੇ ਫਿਰ ਉਹ ਤਾਂ
ਹਾਂ ਹਾਂ, ਜਿੱਦਾਂ ਪਾਣੀ ਪਾਉਂਗੇ,
ਉਹ ਪਾਣੀ 'ਚ ਘੋਲ ਕੇ ਪਾ ਲਵੇ,
ਪਾਣੀ ਚ ਘੋਲ ਲੈ, ਚਾਹੇ ਚਾਹੇ ਪੰਪ ਲੈ ਲੈ ਮੂਹਰੇ,
ਆਹੋ ਵੀ ਠੀਕ ਹੈ।
ਜਿਕਣਾ ਜਿਹੜੀ ਲਾਈਨ ਨੂੰ ਪਾਉਣਾ ਏ, ਪਿੱਛੇ ਬੰਦੇ ਦੋਲੇ ਪਾਣੀ ਪਾਉਂਦੇ ਆਉਂਦੇ ਆ, ਬਸ ਤੂੰ ਅੱਧਾ ਅੱਧਾ ਲੀਟਰ ਹਰੇਕ ਬੂਟੇ 'ਚ ਪਾਈ ਜਾ ਪੰਪ ਦਾ।
ਹੂੰ ਹੂੰ
ਪੰਪ ਭਰ ਕੇ, ਪੰਪ
ਹੈਂ,
ਸਿਉਂ ਸਿਉਂਕ ਤੇ ਪੈਦਾ ਉਹਦਾ।
ਭਰ ਕੇ
ਹਾਂ, ਪੰਪ ਭਰ ਲਾ ਵੀਹ ਲੀਟਰ ਦਾ, ਉਹ 'ਚ ਦਵਾਈ ਪਾ ਲਾ, ਹਰੇਕ ਬੂਟੇ 'ਚ ਅੱਧਾ ਅੱਧਾ ਲੀਟਰ ਪਾਣੀ ਪਾਉਂਦਾ ਪਾਈ ਜਾ, ਤੇਰੇ ਚਾਲੀ ਬੂਟੇ ਕਵਰ ਕਰ ਦੇਣੇ ਵੀਹ ਲੀਟਰ ਵਾਲੇ ਪੰਪ ਨੇ।
ਹੂੰ
ਕਿੰਨੇ ਕੁ ਪੰਪ ਲੱਗਣੇ? ਦਸ ਪੰਪ ਲੱਗਣੇ ਤੇਰੇ
ਆਹੋ, ਪੰਪ 'ਚ ਪਾ ਲਵੇ, ਉਹ ਖੋਲ ਦੇ ਮੂਹਰੇ ਦੇ ਨਾਲ ਹੀ ਨਿਊਜ਼ਲ ਖੋਲ ਦੇ,
ਨਿਊਜ਼ਲ ਖੋਲ ਲਵੇ ਦੂਈ ਮੂਰ।
ਨਿਊਜ਼ਲ,
ਹੂੰ
ਨਿਊਜ਼ਲ ਖੋਲ ਦੇ, ਬੈਟਰੀ ਵਾਲਾ ਪੰਪ ਲੈ ਲਾ।
ਕਿਉਂਕਿ ਉਰੇ ਤੁਹਾਡੇ ਮੈਂ ਦੇਖਿਆ ਸਿਉਂਕ ਉਰੇ
ਸਿਉਂਕ ਹੈਗੀ ਪਰ ਚੜੀ ਹੈ ਨਾਲ, ਸਾਲਾ ਇੰਨਾ ਪਾਣੀ ਖੜਦਾ ਉਰੇ, ਦੇਖ ਲਾ।
ਪਿਆ ਹੋਵੇ। ਅਸਲ 'ਚ ਗੱਲ ਪਤਾ ਕੀ ਆ, ਇੱਧਰ ਪਾਣੀ ਖੜਦਾ, ਉਹ ਬੰਨ ਦੇ ਗੈਲ ਹੀ ਨਾ ਪਾਣੀ ਚੜਨਾ ਕਦੇ ਵੀ, ਬੰਨ ਤੇ ਗੈਲ ਸਿਉਂਕ ਆ, ਉਹ ਪਰਲੇ ਬੂਟੇ ਨੂੰ ਚੜੀ ਦੀ ਜਿਹੜੇ ਖਾਲੀ ਨਿਕਲੇ ਤੇ।
ਹਾਂ, ਹੂੰ ਹੂੰ
ਹੂੰ
ਉਹ ਲਾਈਨ ਵੀ ਲਾਉਣੀ ਪੈਣੀ ਆ, ਕੁਛ ਨਹੀਂ ਛਿੜੀਆਂ ਪੰਜ ਚਾਰ ਹੈ, ਉਹ ਖੜੀਆਂ ਰਹਿਣ ਦੇ, ਉਹਦੇ ਅੰਦਰ ਇੰਨੇ ਅੰਦਰ ਰੱਖ ਕੇ ਹੋਰ ਲਾ ਲੈਣੀਆਂ।
ਨਾ ਨਾ ਲਾ ਤੂੰ ਉਧਰ
ਵੱਢ ਦੇਣੀ ਉਹ ਤਾਂ ਉਹਨਾਂ ਨੂੰ।
ਵੱਢਣੇ ਕਾਹਨੂੰ ਹੈ?
ਜਿਹੜੇ ਪੁਰਾਣੇ ਉਹ ਤਾਂ ਵੜਦੀ ਯਾਰ ਹੁਣ।
ਆਪਣੇ ਅੰਦਰ ਹੀ ਆ ਰਹੇ, ਬੁਰਜੀ ਬੁਰਜੀ ਦੇ ਅੰਦਰ ਹੈ।
ਰਹਿਣ ਦੇ ਯਾਰ, ਤੂੰ ਵੱਢਦੇ ਪਰੇ ਕਰ ਹੁਣ।
ਚੱਲ ਠੀਕ ਹੈ, ਵਢਾ ਲਾ ਉਹਨੇ
ਜੇ ਕਦੇ ਉਹੀ
ਉਹ ਆ ਫਿਰ
ਫੇਰ ਹੋ ਜਾਣਾ।
ਫੀਤਾ ਪੈ ਗਿਆ ਫਿਰ ਉੱਧਰ ਲੰਘ ਗਏ, ਫਿਰ ਔਖਾ ਹੋਊਗਾ।
ਹੁਣ ਦੇਖੀ ਜਾਈ ਫਿਰ।
ਨਾ ਬੁਰਜੀ ਤਾਂ ਅੰਦਰ ਆ, ਉਹ ਦੇਖ ਬੁਰਜੀ ਖੜੀ ਉੱਧਰ ਖੜੀ ਹੈ, ਉੱਧਰ ਅੱਡਾ ਹੈ ਹੱਦ।
ਆਹ ਬੁਰਜੀ ਤਾਂ ਖੜੀ ਆ ਭਲਾ।
ਸਾਡੀ ਤੇ ਜਗ੍ਹਾ ਹੋਰ ਪਰਾਂ ਨੂੰ ਜਾਂਦੀ ਹੈ ਜਾਂ ਉੱਥੇ।
ਮੈਂ ਦੇਖ ਲੈ ਟੋਲ ਲਾ ਦਿੰਦੇ ਆ ਕਿ ਸਾਡੀ ਸੜਕ ਆ ਹੋ, ਜੇ ਸੜਕ ਦੇ ਪਰਲੇ ਪਾਸੇ ਲੰਘਦਾ
ਹਾਂ ਹੋਰ ਆ।
ਨਾ ਬੁਰਜੀ ਆ ਖੜੀ, ਅਸੀਂ ਕਿਹੜਾ ਬਾਈ
ਉਹਨੂੰ ਪਤਾ
ਆ ਬੁਰਜੀ ਖੜੀ ਆ
ਵੀ ਛੱਡੀ ਵੀ
ਸਾਡੇ
ਉਹੀ ਆ।
ਉਧਰ ਤਾਂ।
ਵੀ ਇਹੀ ਆ।
ਉਧਰ ਉਹ ਬਹੁਤ ਅੱਡਾ ਹੱਦ ਹੈ ਯਾਰ, ਮਿਣ ਕੇ ਕਰੇ ਨਾ ਅੱਡਾ ਪਾਇਆ ਇਹਨਾਂ ਨੇ।
ਹੂੰ
ਆ ਤਾਂ ਉਈਓ ਇਹਨਾਂ ਨੇ ਆਇਆ ਜਿਹਾ ਚਾਹੀਦਾ ਜਿਵੇਂ ਉਹ ਬੀਮ ਕਰਿਆ ਇਹਨੂੰ ਵੀ ਹੋ ਜਾਣਾ ਕਿਸੇ ਟਾਈਮ।
ਹਾਂ ਇੱਕਣੀ ਚਾਹੀਦੀ।
ਜਿੱਦਣ ਜਾਵੜਾ ਹੋਇਆ ਰੋਡ ਉਹੀ ਕੁਛ ਹੋਣਾ।
ਚੌੜਾ ਦਾ ਇਹਨੇ ਕਿਆ ਹੋਣਾ ਹੋਣਾ
ਉਹ ਕੋਈ ਪਤਾ ਨਹੀਂ, ਹਨੇਰੀ ਤਾਂ ਆਈ ਪਈ ਸੜਕ ਨੂੰ ਯਾਰ, ਠਹਿਰ ਕੇ ਹੋ ਜੂਗੀ।
ਹੋਊਗੀ ਅਸੀਂ ਬਟ ਗੱਲ ਪਤਾ ਕੀ ਹੁੰਦਾ, ਜਿਹੜੇ ਇਹ ਰੋਡ ਆ ਇਹ ਚੌੜੇ ਤਾਂ ਨਹੀਂ ਹੋਣੇ, ਇਹ ਇੰਨੇ
ਹਾਂ
ਇਹਨਾਂ ਨੇ ਆਇਓ ਵੜਨਾ ਬਸ।
ਕੁ ਰਹਿਣੇ ਆ। ਨਵਾਂ ਪਿਆ ਘੁੰਮ ਜਵੇ ਕੋਈ। ਹੁਣ ਇਹਦੇ ਵਾਸਤੇ ਤੇਰੇ ਘਰ ਥੋੜੋ ਢਾ ਦੂੰਗੀ ਰੋਪੜ ਤੱਕ ਗੌਰਮੈਂਟ।
ਅੱਛਾ ਆਹੋ, ਥੋੜੀ ਫਰੰਟ ਵੀ ਬਹੁਤ ਚਾਹੀਦਾ, ਇੱਕ ਪਿੰਡ ਵੀ ਬਹੁਤ ਆਉਂਦੇ ਇਹਦੇ ਪਰ, ਸਾਰੀ ਖੈਰਾਬਾਦ ਆ।
ਪਿੰਡ ਸਾਰੀ ਇਹ ਇੱਕ ਨਹੀਂ ਹੋਇਆ ਕਰਦਾ, ਤਾਂ ਸਾਰਾ ਖੈਰਾਬਾਦ ਆ ਗਿਆ ਰੋਪੜ, ਇੱਥੇ ਬੰਨ ਤੇ ਹੀ ਲੈ ਕੇ ਰੋਪੜ ਤੱਕ ਆ ਇਹ।
ਆਹੋ ਹੂੰ ਵੇ ਬੁੱਢਾ ਭਰਾ ਵੀ ਆ ਜਾਣਾ।
ਹੁਣ ਕਰਾਲੀ ਦੇਖ ਲਾ, ਕਰਾਲੀ ਪਰਲੀ ਰੋਡ ਚੌੜੀ ਤਾਂ ਕਰਤੀ, ਪਰ ਘਰ ਥੋੜ੍ਹਾ ਢਾ ਸਕਦੇ ਹੋ।
ਹਾਂ ਹੂੰ
ਜਿੱਥੇ ਤੱਕ ਸੜਕ ਹੈਗੀ ਤੀ ਉਹਨਾਂ ਨੇ ਉੱਥੇ ਤੱਕ ਉਨੀ ਕੇ ਚੌੜੀ ਕਰਤੀ, ਪਰ ਆਈ ਨਹੀਂ ਹੈਗਾ ਵੀ ਹੋਰ ਜਗ੍ਹਾ ਲੈ ਲਵੇ।
ਹੂੰ
ਆਹ ਚੀਜ਼ ਆ।
ਹੂੰ
ਹੁਣ ਇਹ ਛਿਆਹਠ ਫੁੱਟ ਆ, ਛਿਆਹਠ ਹੀ ਰਹਿਣੀ ਆ ਇਹ, ਛਿਆਹਠ ਤੱਕ ਕਵਰ ਹੋ ਜੂਗੀ ਤੇ ਜ਼ਿਆਦਾ ਨਹੀਂ ਮਿਲਣੀ।
ਹੂੰ
ਕਿੰਨੇ ਕੁ ਏਰੀਆ ਢੋਂਦੇ ਜਾਈ ਜਾਉਂਗੇ ਸਿਰੇ ਤੱਕ,
ਆਹੋ ਚੱਲੀਏ ਫਿਰ ਹੁਣ ਆਪਾਂ ਦੇਖੀਏ,
ਮਰਜ਼ੀ ਹੈ ਤੇਰੀ ਭਾਈ।
ਜਾਓ, ਮੇਰੇ ਤਾਂ ਦੋ ਸਿਆੜ ਰਹਿ ਗਏ, ਆ ਗਿਆ ਮੈਂ।
ਜਾਣਾ ਪੈਣਾ। ਦੋ ਸਿਆੜ ਲਾ ਕੇ ਇਹਨੂੰ ਬਾਹ ਕੇ ਮੈਂ ਤਾਂ ਮੋਟਰ ਤੇ ਦੱਬਣ ਚੱਲਿਆ, ਪਾਣੀ ਦੇਖ ਲਈ ਇੱਕ ਵਾਰੀ ਬਸ। ਭਾਈ ਇਹਨੂੰ ਫੋਨ ਕਰ ਲੈ ਬੀਜ ਵਾਲੇ ਨੂੰ, ਕਾ ਘੱਟ ਦੇ।
ਠੀਕ ਠੀਕ।
ਚੱਲ।
ਹੋਰ ਕੀ।
ਬਾਹੁਬਲੀ ਨਹੀਂ
ਕਾਲ ਕੇ ਉਹ ਕਾਲ ਕੇ ਕਾਲ ਕੇ ਆ।
ਹਲ ਗਏ
ਲੋ ਭਾਈ, ਹਾਂ ਬਈ ਪੰਚ, ਸਤਿ ਸ੍ਰੀ ਅਕਾਲ। ਬਈ ਗੱਲ ਆਇਆ ਬਈ, ਅੱਜ ਅਸੀਂ ਕਬਾੜ ਚੋਂ ਕੱਢਿਆ ਮੋਟਰਸਾਈਕਲ ਆਪਣਾ ਵਾਲਾ। ਹੁਣ ਇਹਦੀ ਲੋੜ ਨਹੀਂ ਪੈਂਦੀ ਸੀ, ਅੱਜ ਦੀ ਲੋੜ ਪਈ, ਫਿਰ ਹੁਣ ਕਬਾੜ ਚੋਂ ਕੱਢ ਕੇ ਅੱਜ ਸਮਰਾ ਕੇ ਲਿਆਉਣਾ ਹੈ। ਸਟਾਰਟ ਤਾਂ ਹੁੰਦਾ, ਸਭ ਕੁਝ ਹੁੰਦਾ ਇਹਦਾ, ਬਾਕੀ ਚੈਨ ਸੈੱਟ ਪੈਣਾ ਬਸ, ਚੈਨ ਸੈੱਟ ਪਾ ਦੇਣਾ ਉੱਪਰ ਤੇ ਸਰਵਿਸ ਨਹੀਂ ਕਰਾਈ ਦੀ, ਫਿਰ ਚੱਲਦਾ ਹੋ ਜਾਊਗਾ ਫਿਰ।
ਹੁੰਦਾ ਸਾਰਾ ਕੁਝ, ਸਰਵਿਸ ਕਰਾਈ ਬਸ ਇਹਦੀ। ਨਹੀਂ ਹਾਂਜੀ, ਸਰਵਿਸ ਜੀ ਹੋ ਜੂ ਇੱਕ ਵਾਰ।
ਹੂੰ ਇੱਕ ਮੋਟਰਸਾਈਕਲ ਚੰਗਾ, ਦੋ ਤਿੰਨ ਚਾਹੀਦੇ ਮੋਟਰਸਾਈਕਲ ਨੂੰ।
ਘਰ ਤਾਂ ਚਾਹੀਦਾ ਇੱਕ।
ਤੂੰ ਸਕੂਲ ਨਹੀਂ ਗਿਆ?
ਉਹ ਬਾਈ ਯਾਰ ਬੁਖਾਰ ਜਿਹਾ ਹੋਇਆ ਉਹਦਾ।
ਬੁਖਾਰ ਚ? ਤੂੰ ਤਾਂ ਮੈਂ ਯਾਰ ਰੋਪੜਿਆਂ ਨੇ ਫਿਰਦਾ ਬੁਖਾਰ ਚ।
ਉਹ ਮੈਂ ਕਿਹਾ ਚੱਲ ਘੁੰਮਿਆ ਆਵਾਂ।
ਮੈਂ ਵੀ ਕਹਾਂ ਚ ਦਿਨ ਦਿਹਾੜੇ ਕਿਵੇਂ ਦੇਖ ਗਿਆ।
ਦਸ ਗੱਲ ਦੱਸਾਂ ਕਿਆ ਏ, ਕੁੱਤੇ ਦੀ ਦੁਕਾਨ ਫੂਲ ਕੁੱਤੇ ਦੀ ਦੁਕਾਨ, ਉਹ ਦੇਖਿਆ ਨਹੀਂ ਮੈਂ।
ਹਾਂ ਹੈਂ ਫੂਲ ਕਿੰਨੇ ਵਜੇ?
ਹੋਈ ਨਹੀਂ ਸ਼ੁਰੂ।
ਕਿਹੜੇ ਸਕੂਲ ਪੜ੍ਹਦਾ ਤੂੰ?
ਚਲੀਏ
ਸਰਕਾਰੀ ਚ। ਫਿਰ ਤਾਂ ਕਿਆ ਨੀਟ ਦਾ ਜਾਮਾ ਹੀ ਲਾਂਗੇ ਉੱਠ ਕੇ।
ਕਾਜੀ ਹੈ।
ਕਿੰਨੀ ਕਲਾਸ ਚ ਤੂੰ?
ਅੱਧੀ ਵਜੇ ਦਿੰਦਾ।
ਕੌਣ ਸੀ ਕਲਾਸ ਮੇਂ ਹੈ ਭਾਈ?
ਦਸਵੀਂ ਮੈਂ ਜੀ।
ਫਿਰ ਤਾਂ ਬੋਰਡ ਦੇ ਬੋਰਡ ਦੇ ਪੇਪਰ ਹੋ ਗਏ ਨਹੀਂ ਤੁਹਾਡੇ?
ਬੋਰਡ ਦੇ ਹੋਣੇ ਆ।
ਚੱਲ ਫਿਰ ਚੱਲੀਏ। ਲੈ ਭਾਈ ਹੁਣ ਸਮਰਾ ਕੇ ਲਈਏ ਮੋਟਰਸਾਈਕਲ, ਖੜਾ ਕੇ ਇਹਦੇ ਨਾਲ ਆਣਾ ਆਪਾਂ ਨੇ ਫਿਰ। ਚਲੋ ਜੀ।
ਹਾਂਜੀ।
ਭਾਈ ਸਕੂਲ ਵਾਲੀਆਂ ਬੱਸਾਂ ਤੇ ਬਚ ਗਏ, ਸਕੂਲ ਵਾਲੇ ਬੱਸਾਂ ਵੀ ਬਚਾ ਕੇ ਚਲਾਉਣ, ਸਿੱਧੀ ਗੱਲ ਹੈ ਜਿਹੜੀ ਰਾਹ ਦੀ, ਠੀਕ ਨਹੀਂ ਗੱਲ?
ਹੂੰ ਬਚਾਅ ਹੋ ਗਿਆ ਭਾਈ ਅੱਜ।
ਹਾਂ
ਇਹ ਤਾਂ ਬਾਈ ਤੇਜ਼ ਚੱਲਦਾ ਤਾ
ਉਹ ਨਹੀਂ, ਬੱਸਾਂ ਡਰਾਈਵਰ ਨੂੰ ਆਈ ਚਾਹੀਦਾ ਵੀ ਭਾਈ ਮੋੜ, ਡਰਾਈਵਰ ਰੋਜ਼ ਆਉਂਦੇ ਆ, ਉਹਨਾਂ ਨੂੰ ਪਤਾ ਵੀ ਆ ਮੋੜ ਇੱਧਰ ਤੇ ਬੰਦਾ ਨਿਕਲ ਸਕਦਾ।
ਇਹਦਾ ਬਾਈ ਡਰਾਈਵਰ ਨੂੰ ਯਾਰ ਯਾਰ ਜਦ ਪਿੰਡ 'ਚ ਵੜ ਕੇ ਬੱਸ ਹੌਲੀ ਜਾਣੀ ਚਾਹੀਦੀ ਆ।
ਉਹੀ ਗੱਲ ਹੈ ਨਾ।
ਤੇਰੇ ਬਾਕੀ ਬੱਸ ਸਾਰੀ ਬੱਸ ਨਿਆਣਿਆਂ ਕਾ ਭਰੀ ਹੋਈ ਆ,
ਨਹੀਂ ਹੁਣ ਮੋੜ ਤੇ ਖੜੇ ਕਿੱਧਰ
ਹੋਰ
ਠੀਕ ਹੈ ਨਾ?
ਨਿਕਲਦਾ ਮੋਟਰਸਾਈਕਲ?
ਜੇ ਹੁਣ ਬ੍ਰੇਕ ਹੈ, ਉਹਨੇ ਬ੍ਰੇਕ ਹੀ ਮਾਰੇ, ਮੂੰਹ ਵੀ ਵੱਜ ਸਕਦਾ ਨਿਆਣਿਆਂ ਦਾ।
ਐਡੀ ਵੱਡੀ ਜੀ ਜ਼ਿੰਮੇਵਾਰੀ ਆ, ਤੂੰ ਹੌਲੀ ਚੱਲ।
ਹੂੰ ਹੂੰ
ਨਹੀਂ ਮੋਟਰਸਾਈਕਲ
ਆ ਹੁਣ ਦੇਖਿਆ ਨਹੀਂ, ਪਹਿਲਾਂ ਵੀ ਬਹੁਤ ਵਾਰ ਦੇਖਿਆ ਬੰਦਾ ਬਹੁਤ ਤੇਜ਼ ਗੱਡੀ ਚਲਾਉਂਦਾ ਪਿੰਡ ਵਿੱਚ ਵੀ। ਆ ਹੁਣ ਤੇ ਸਾਹਮਣੇ ਮਾਰਿਆ ਮੋਟਰਸਾਈਕਲ ਚ ਲੈ ਕੇ।
ਅੱਛਾ, ਇੱਕ ਗੱਡੀ ਹੋਰ ਆਉਂਦੀ, ਪਤਾ ਨਹੀਂ ਕਿਹੜੇ ਸਕੂਲ ਦੀ, ਉਹ ਟੈਂਪੂ ਹੀ ਆਉਂਦਾ ਬਾਈ, ਇੰਨੀ ਤੇਜ਼ ਆਉਂਦਾ ਉਹ, ਛੱਡ ਦੇ ਗੱਲਾਂ।
ਤੂੰ ਸੋ ਕਹਿੰਦਾ ਮੋਟਰਸਾਈਕਲ ਮੋਟਰਸਾਈਕਲ ਹੌਲੀ ਆਉਂਦਾ ਉਹਦਾ,
ਫੇਰ ਉਹੀ ਤਾਂ ਗੱਲ ਹੈ ਯਾਰ।
ਉਹ ਕੋਈ ਨਿਆਣੇ ਨਿਕਲਿਆ ਵੀ ਗਲੀ ਚੋਂ ਭੱਜ ਕੇ।
ਠੀਕ ਨਹੀਂ? ਪਿੰਡ ਮਾ ਦਾ ਬਾਈ ਭਾਂਤ ਭਾਂਤ ਦਾ ਮਾਹੌਲ ਆ, ਔਰ ਮੋਟਰਸਾਈਕਲ ਹੌਲੀ ਦਾ ਬਚਾਓ ਤਾਂ ਹੋ ਗਿਆ।
ਹੂੰ ਜੇ ਤੇਜ਼ ਹੁੰਦਾ ਫਿਰ।
ਜੇ ਮੋਟਰਸਾਈਕਲ ਤੇਜ਼ ਹੁੰਦਾ ਬੱਸ ਤਾਂ ਹੈ ਉਹ ਤੇਜ਼ ਤੀ, ਫਿਰ ਕੰਮ ਖਰਾਬ ਤਾਂ
ਹੂੰ ਨਿਆਣੇ ਦੇ ਵੀ ਫਿਰ ਸਿਰ ਸੱਟਾਂ ਸੁੱਟਾਂ ਵੱਜਣ ਦੇ, ਮੂੰਹ ਮਾਂ ਫੁੱਟਣੇ ਤੇ ਉਹਨਾਂ ਦੇ।
ਹੂੰ
ਫੁੱਟਣੇ ਕਿਤੇ ਯਾਰ, ਇੱਕ ਵਾਰ ਬ੍ਰੇਕ ਵੱਜਣੀ ਆ।
ਹਾਂ
ਨਿਆਣੇ ਕਿਤੇ ਸੀਟ ਬੈਲਟ ਲਾਈ ਬੈਠੇ ਕਿਤੇ ਯਾਰ, ਉਹ ਉਹ
ਅਸੀਂ ਉਰੇ ਬੈਠੇ ਤੇ ਖੜਕਾ ਸੁਣਿਆ ਸਾਨੂੰ ਉਰੇ ਤੱਕ।
ਹੋਰ
ਨਿਆਣੇ ਉਹਨੂੰ ਕਿਹੜਾ ਪਤਾ ਕੁਛ, ਉਹ ਵਿਚਾਰੇ ਖੇਲ ਕੇ ਗੱਲਾਂ ਕਰਦੇ ਬੈਠੇ ਹੋਣੇ ਉਹ।
ਨਾ ਨਾ ਬਾਈ, ਹੌਲੀ ਹੋਈ ਜਾਣਾ ਚਾਹੀਦਾ ਪਿੰਡਾਂ ਵਿੱਚ ਜਮਾਂ ਹੀ ਵੈਸੇ ਤੌਰ ਤੇ ਹੌਲੀ ਜਾਣਾ ਚਾਹੀਦਾ।
ਤਾਂ ਹੌਲੀ ਚਾਹੀਦਾ ਬਾਈ।
ਅਸੀਂ ਤਾਂ ਉਰੇ ਬੈਠੇ, ਸਾਨੂੰ ਖੜਕਾ ਸੁਣਿਆ ਜਦ ਅਸੀਂ ਗਏ।
ਹੁਣ ਇੱਥੇ ਪਿੰਡ ਮੈਂ ਹੁਣ ਮੇਰੀ ਗੱਲ ਸੁਣ, ਆਹ ਗਲੀ ਦੇ ਵੀ ਨਿਕਲ ਸਕਦਾ, ਇੱਧਰ ਤੇ ਵੀ ਨਿਕਲ ਸਕਦਾ, ਇੱਧਰ ਤੇ ਵੀ ਆ ਸਕਦਾ ਬੰਦਾ, ਉੱਥੇ ਕੋਈ ਪਤਾ ਥੋੜ੍ਹਾ ਹੁਣ ਯਾਰ ਸਿੱਧੀ ਸੜਕ ਵੀ ਜਾਂਦਾ ਵੀ ਕਿੱਧਰ ਕਿਹਨੇ ਨਿਕਲਿਆ ਹੋਣਾ। ਹੂੰ ਆਹ ਕਹੀ ਜਾਂਦਾ ਦਾਦੂ ਐਕਸੀਡੈਂਟ ਹੋ ਗਿਆ। ਮੈਂ ਕਿਹਦਾ ਹੋ ਗਿਆ, ਕਿਹਦਾ ਹੋ ਗਿਆ? ਕਹਿੰਦਾ ਦਾਦੂ ਐਕਸੀਡੈਂਟ ਹੋ ਗਿਆ। ਮੈਂ ਪਤਾ ਨਹੀਂ ਕਿਹਦਾ ਹੋ ਗਿਆ।
ਬਾਅਦ ਆਇਆ ਤਾਂ ਬਚਾਓ ਤਾਂ।
ਹੂੰ ਚਲੋ ਬਚਾਓ ਤਾਂ ਵਧੀਆ ਭਾਈ।
ਚਲੋ
ਹਸਵੀਰ ਕਿੱਥੇ ਆ ਹੁਣ?
ਕਰਾ ਪਾਉਣਾ
ਕਹਿੰਦਾ ਤਾਂ ਰਸਤਾ ਬਣਾ ਕੇ ਆਉਣਾ ਉੱਥੇ।
ਆ ਗਿਆ।
ਇਹ ਕਿੱਧਰ ਫਿਰਦਾ ਕਹੀ ਜੱਕੀ? ਤੂੰ ਕਿੱਧਰ ਆਇਆ ਹੈ?
ਹੈਂ?
ਹੈ ਤੂੰ ਕਿੱਥੇ ਆਇਆ? ਕੱਖ ਸਾਫ ਕਰਕੇ ਕਰਿਆਂਦਾ
ਹਾਂ ਹਾਂ, ਕਿਆ ਕਹਿੰਦਾ ਇਹ?
ਹੂੰ ਹੂੰ
ਕਿਆ ਕਹਿੰਦਾ ਐਕਸੀਡੈਂਟ ਕਿਆ?
ਐਕਸੀਡੈਂਟ ਹੋ ਗਿਆ ਤੋਰੇ।
ਕਿੱਥੇ
ਸਕੂਲ ਵਾਲੀ ਬੱਸ ਦਾ ਹੋਇਆ ਤਾਂ।
ਹੁਣ?
ਹੂੰ ਨਾ ਉੱਤੇ ਮੋੜ ਪਰ ਆਪਣੇ ਵਾਲੇ ਪਰ, ਡੇਅਰੀ ਵਾਲੇ ਪਰ ਨਾ ਹੁਣੀ ਵਾਹ ਉਰੇ ਵਾਲੀ ਦਾ
ਕਦ? ਕਿਹੜੀ ਦਾ ਹੋਇਆ ਜੀ? ਬਸੰਤ ਫਰੀਦ। ਕਿਆ ਚੱਕਰ ਹੋ ਗਿਆ ਤਾ?
ਜਾਮੀ ਬਾਬੇ ਨਾਲ ਚੜਾਤੀ ਦੀ ਬੱਸ ਬਚ ਗਈ, ਬਚਾਅ ਹੋ ਗਿਆ।
ਬਚਾਅ ਹੋ ਗਿਆ।
ਬੱਸ ਵਾਲਾ ਤੇਜ਼ ਬਹੁਤ ਆ।
ਕਾਇ ਸਾਲੇ ਇਹਨਾਂ ਨੂੰ ਛੁੱਟੀ ਦਾ ਲਾਹਾ ਹੋ ਜਾਂਦਾ ਵੀ ਘਰ ਜਾਈਏ ਨਿਆਣੇ ਤਾਰ ਕੇ ਵੀ, ਸਾਲੇ ਜਵਾਕ ਵੀ ਦੇਖੋ ਵਿੱਚ ਛੋਟੇ ਛੋਟੇ।
ਮੈਂ ਕਿਹਾ ਠੀਕ ਹੈ, ਪੰਜਾਬ 'ਚ ਬਚਾਓ ਆ ਬਾਈ।
ਹਾਂ,
ਹਾਂ ਨਾ ਹੁਣ ਤੂੰ ਸਾਫ ਕਰਿਆ ਆ, ਹੁਣ ਜਾਣਾ ਰਸਤਾ ਸਭ ਤੇ ਜਾਣਾ ਹੋਣਾ ਤੈਂ ਮਿਲਣ।
ਚੱਕਣੀ ਫਿਰ ਕਿੱਥੇ ਨੂੰ? ਨਾ ਮੈਂ ਲੇਟ ਜਾਣਾ ਹਲੇ। ਕਰਾ ਪਾ ਲਪਰੀ, ਚੱਲ ਤੇ ਲੜਾਈਏ ਮਿੱਟੀ ਉੱਥੇ।
ਚੱਲ
ਚੱਲ ਅੱਜ ਲੱਗਦਾ ਅੱਧਾ ਘੰਟਾ ਲੱਗਣਾ ਉੱਥੇ।
ਚੜਾਂ ਤਿਰਛੀ ਚੜਾਵਾਂਗੇ, ਸਿੱਧਾ ਸਿੱਧਾ ਚੜਾਂਗੇ ਤਿਰਛਾ ਰਸਤਾ।
ਕਿਆ ਜਾ ਕੇ ਦੇਖ ਲੱਗ ਪਤਾ ਲੱਗੂ ਕਿੱਦਾਂ ਚੜਾਈਏ, ਦੇਖਦੇ ਚੱਲ।
ਹਾਂ,
ਜੇ ਆਏ ਤਿਰਛਾ ਚੜਾਈਏ ਨਾ, ਆਏ ਇਹ ਇਹ ਆਏ ਆਏ ਤਿਰਛਾ ਚੜਾਈਏ, ਫਿਰ ਟਰੈਕਟਰ ਨੂੰ ਬਲ ਨਹੀਂ ਪੈਂਦਾ।
ਚਲੋ ਫਿਰ। ਹੂੰ ਮੈਂ ਉਹੀ ਕਹਿੰਦਾ ਵੀ ਉਹ ਇੱਧਰ ਉਹਦੇ ਨਾਲ ਤਾਂ
ਜੇ ਇੱਧਰ ਨੂੰ ਚੜਾਉਂਦੇ ਆਏ ਸਿੱਧਾ, ਫਿਰ ਬਲ ਪੈਂਦਾ ਟਰੈਕਟਰ ਨੂੰ।
ਯਾਰ ਟਾਵਰ ਤੇ ਉੱਪਰ ਨੂੰ ਟਰੈਕਟਰ ਘੁੰਮ ਕੇ ਚੜੇ,
ਲੀ ਉੱਥੇ ਬਣਨੀ ਹੈ ਤੇ ਚਾਲ ਸੈਂਟਰ ਪਾ ਬਣਾਉਣੀ ਇੱਕ ਖਾਲ ਕੋਲ ਉੱਥੇ ਦੇ ਪਰ ਇੱਧਰ ਉੱਧਰ ਆਉਣ ਬਸ ਪੱਕੀ ਲਈ
ਟਾਵਰ ਤੇ ਉੱਪਰ ਨੂੰ ਕੱਢੇ ਇੱਧਰ ਲਗਨ ਨੂੰ ਹਾਂ ਹਾਂ, ਲਪਰੀ ਪਵਾ ਕਰਾ ਪੈ ਜੂੰਗਾ, ਐਂ ਕਰਾ ਐਂ
ਨਾ ਕਿਹੜੀ ਉਰੇ ਭਰ ਦੇ ਗੰਨਾ ਇੱਧਰ
ਹੈ
ਪੈ ਜੂੰਗਾ ਬਾਹਰੇ ਖੜਾ।
ਨਾ, ਟਰਾਲੇ ਦੇ ਪਿੱਛੇ ਖੜਾ।
ਟਰਾਲਾ ਕਾਹਦੇ ਨਾਲ ਕੱਢੂੰਗਾ?
ਲੱਗਣਾ ਪੈਣਾ ਹੈ
ਮੇਰੇ ਵਾਲਾ ਰੇਡਰ ਉੱਥੇ ਖੜਾ।
ਬਾਪੂ ਜਾ ਕਢਾ ਦੇ ਟਰੈਕਟਰ ਨਾਲ ਟਰਾਲਾ।
ਤੇ ਜਦੇ ਕਢਾ ਦੀ ਇਹਨੂੰ ਬਜੋੜ ਲਾ ਬਸ ਹੋਰ ਕਿਆ।
ਬਾਅਦ ਚੱਲ ਫਿਰ ਜੋੜ ਮੈਂ ਚੱਲਾਂ ਮੈਂ ਖਿੱਚਿਆ
ਆਹੋ ਫਿਰ ਚੱਲ ਹੁਣ ਮੈਨੂੰ ਕਿਆ ਕਹਿੰਦੇ ਚੱਲ
ਚਲੋ
ਮਿੱਟੀ।
ਇੱਕ ਦੂਰ ਕਹੀਏ ਤੇ ਚੱਲ। ਹਾਂ ਪਰ
ਲੋ ਜੀ ਬਾਈ,
ਹੋ ਗਿਆ
ਤੇ ਘੱਟ ਬਣਾਇਆ ਅੱਜ।
ਵਧੀਆ। ਪਹਿਲਾਂ ਬਾਅਦ ਮੈਂ ਕਿਹੜਾ ਫਿਰ ਮਿੱਟੀ ਸਿੱਟੀ ਜਾਊਗਾ ਉਰੇ।
ਆਹ ਖੇਤ 'ਚੋਂ ਥੋੜੀ ਥੋੜੀ ਆਪਾਂ ਨੇ ਚੱਕ ਲਈ ਮਿੱਟੀ,
ਬਾਈ ਇੱਥੇ ਦਾ ਇਹ ਇਹ ਹੈ ਵੀ ਕਿਆਰਾ ਸਾਰੇ ਖੇਤ ਦਾ ਉੱਚਾ ਤਾਂ ਇਹ, ਉਹ ਉਹਨਾਂ ਤੇ ਵੀ ਉੱਚਾ ਤਾਂ ਇਹ, ਉਹ ਤੇ ਨਹੀਂ ਉੱਚਾ ਤਾਂ
ਉੱਚਾ ਏ। ਹਾਂ, ਥੋੜੀ ਥੋੜੀ ਚੜਾ ਕੇ ਹੁਣ ਆਏ ਆ ਵੀ ਪੱਕਾ ਕੰਮ ਹੋ ਗਿਆ ਇੱਕ ਵਾਰ। ਹੁਣ ਰਸਤਾ ਇਹੀ ਹੈ ਆਉਣ ਗੰਨੇ ਦੇ ਬਾਅਦ ਵੀ ਇਹੀ ਰਸਤਾ ਚੱਲੀ ਜਾਣਾ ਹੁਣ ਤਾਂ।
ਬਾਹੀ ਕਿਆਰੇ ਦਾ, ਇਹੀ ਕਿਆਰੇ ਦਾ ਕੰਪਿਊਟਰ ਕਰੀ ਹੁਣ। ਹੋਰ ਕੀ।
ਉਹਨੂੰ ਥੋੜਾ ਥੋੜਾ ਹੋਰ ਬਾਲਣ ਆਪਾਂ ਨੇ ਹੈਂ।
ਨਹੀਂ ਬਾਹਣਾ ਨਹੀਂ, ਉਹ ਜਨਰੇਟਰ ਜਨੂਟਰ ਨੂੰ ਠੀਕ ਆ ਉਹ।
ਹੂੰ, ਟਰੈਕਟਰ ਜਾਣੇ ਨੂੰ ਠੀਕ ਹੈ, ਚੱਲ ਉਹਨਾਂ ਕੇ ਰੱਖ ਲੂੰਗੇ ਇਹਨੂੰ।
ਹਾਂ, ਟਰੈਕਟਰ ਟਰੂਕਟਰ ਜਨਰੇਟਰ ਖੜ ਜਾਂਦਾ, ਗਾਹਾਂ ਤਾਂ ਤੰਗੇ ਆ, ਪਿੱਛੇ ਹੀ ਖੜਦਾ, ਮੋਟਰਸਾਈਕਲ ਖੜ ਜਾਂਦਾ।
ਹੂੰ, ਤੇ ਆਹ ਬਣਾਇਆ ਰਸਤਾ ਆਪਾਂ ਨੇ ਘੱਟ ਇੱਧਰ ਨੂੰ, ਆਹ ਪਿੰਡ ਨੂੰ ਲੰਘ ਜਾਏਗਾ ਨਾ ਟਰਾਲਾ ਚੜ੍ਹ ਕੇ ਉਰੇ ਦੇ ਗੰਨੇ ਵਾਲਾ।
ਬਸ ਠੀਕ ਹੈ।
ਇਹਦੇ 'ਚ ਲਾਉਣਾ ਆਪਾਂ ਨੇ ਪੰਜ ਕਿੱਲਿਆਂ 'ਚ ਗੰਨਾ ਐਤਕੀ। ਤੇ ਆਹ ਖੇਤ ਆਪਾਂ ਨੇ ਬੀਜ ਦੇਣੇ ਪਹਿਲਾਂ ਦੋ ਢਾਈ ਕਿੱਲੇ, ਉਹ ਲੰਬੀਆਂ ਪਾਲਾਂ ਦੋ ਦਿਨ ਲੇਟ ਬੀਜੂਗੇ।
ਪਰ ਕੱਲ ਨੂੰ ਇਹਨੂੰ ਲੇਜ਼ਰ ਕਰਦੇ ਆ ਵੀਰੇ।
ਗਿੱਲਾ ਖੇਤ ਆ, ਇਹਨੂੰ ਲੇਜ਼ਰ ਮਾਰ ਕੇ ਨਾ ਮੋਟਾ ਤੇ ਉਹਦੇ ਬਾਅਦ ਕਰੀਏ।
ਹੂੰ, ਐ ਐ ਕਹਿ ਨੂੰ ਭੱਜਣਾ ਲੇਜ਼ਰ।
ਇਹਨੂੰ ਮਾਰਨਾ ਉੱਪਰ ਵਾਲੇ ਨੂੰ ਸੈੱਟ ਕਰਕੇ।
ਹਾਂ, ਕਿਤੇ ਹੇਠ ਨੂੰ ਲੱਗ ਜਾਵਾਂ ਪੱਧਰਾ ਕਰਨੀ ਨੂੰ।
ਨਹੀਂ ਨਹੀਂ ਨਹੀਂ, ਇਹ ਤਾਂ ਬਹੁਤ ਨੀਵਾਂ ਪਰਾਂ ਵਾਲਾ
ਹਾਂ, ਫਿਰ ਤਾਂ ਬਹੁਤ ਚੱਕਣਾ ਪੈਣਾ ਇਹ। ਉੱਥੇ ਵੱਟ ਪਾ ਕੇ ਉਹਨੂੰ ਵੱਟ ਨੂੰ ਸਿੱਧ ਸਿੱਧਾ ਲੇਜ਼ਰ ਕਰ ਦਈਦਾ, ਬਾਕੀ ਠੀਕ ਹੀ ਆ। ਕਿਆਰੇ ਕਿੱਧਰ ਨੂੰ ਪਾਈਏ ਗੰਨਰ?
ਹੈਂ।
ਕਿਆਰੇ ਕਿੱਧਰ ਨੂੰ ਪਾਈਏ? ਹਾਂ, ਕਿਆਰੇ?
ਕਿਹੜੇ ਗੰਨੇ ਵਾਲੇ?
ਹਾਂ, ਉੱਕਣਾ ਹੀ
ਗੰਨੇ ਵਾਲੇ ਤਾਂ ਕਿਆਰਾ ਕਿਆਰਾ ਹੀ ਰੱਖ ਲੈਣਾ ਹੈ ਬਸ। ਹੂੰ, ਬੀਜ ਕੇ।
ਖਾਲ ਤੇ ਪਾਣੀ ਲਾਈ ਜਾਉਂਗੇ।
ਹਾਂ
ਆਹੋ ਠੀਕ ਹੈ, ਨਹੀਂ ਤਾਂ ਐ ਵੀ ਜਾ ਸਕਦਾ ਤਾਂ ਪਾਣੀ ਲੰਬਾ। ਫੇ ਖਾਲ ਆਪਾਂ ਨੂੰ ਉਹ ਸਿਰੇ ਥਈ ਚਾਹੇ ਉਹ ਖਾਲ ਨੂੰ ਪਾ ਦੇ ਉਹਨੂੰ।
ਯਾਰ, ਇੱਕ ਵਾਰ ਪਾ ਦੂੰਗਾ ਫਿਰ ਨਵੀਂ ਪਾਉਣੀ ਪੈਣੀ ਗਾ ਸਾਨੂੰ, ਕਿਆ ਫਾਇਦਾ ਉਹਦਾ।
ਹੂੰ,
ਕਿਆਰੇ ਦਾ ਕਿਆਰਾ ਭਰੀ ਜਾਣਾ
ਠੀਕ ਹੈ।
ਹੈ ਕਿ ਨਹੀਂ?
ਓਕੇ,
ਕਰ ਦਾ ਕਿਆਰਾ ਭਰ ਦੇਣਾ।
ਠੀਕ ਆ, ਹੁਣ ਤਾਂ ਸੈੱਟ ਆ ਗਿਆ ਕੰਮ ਇਹਨੂੰ।
ਇਹਦੇ ਪਰ ਸਪਰੇਅ ਜੀ ਮਾਰ ਜਾ ਡੋਲਾਂ ਪਰ ਇਹਨਾਂ ਪਰ, ਦਵਾਈ ਲਾ ਕੇ ਰੱਖਦਾ ਕੱਲ ਨੂੰ।
ਹੂੰ, ਬਸ ਜਿੱਦਣ ਬਾਹਣ ਆਉਣਾ ਉਦਣ ਹੀ ਹੋਣਾ ਸਾਰਾ ਕੁਝ ਇਹ, ਜਦੇ ਪੰਪ ਗੈਲੇ ਲਿਆਉਣਾ।
ਹੂੰ,
ਠੀਕ ਨਹੀਂ ਗੱਲ?
ਬਸ ਠੀਕ।
ਝੱਟ ਪੱਟ ਮਾਰ ਦੇਣੀ ਪਹਿਲਾਂ,
ਘੱਟ ਤਾਂ ਬਹੁਤ ਸੋਹਣਾ ਬਣਿਆ ਨਾ।
ਘੱਟ ਦਾ ਟੌਪ ਦਾ ਬਣਿਆ।
ਉਹ ਥੋੜਾ ਜਿਹਾ ਪਰਾਂ ਤੇ ਹੋਰ ਵੱਢ ਲੂੰਗੇ ਲਾਗ ਲਾਗ, ਟਰਾਲਾ ਹੋਰ ਚੜ ਕੇ ਚੜ ਜੂਗਾ ਪਰਾਂ ਨੂੰ।
ਟਰੇਲਾ ਤਾਂ ਹੁਣ ਵੀ ਬਹੁਤ ਜਗ੍ਹਾ ਆ, ਸਿੱਧੀ ਇੱਥੇ ਦੀ ਆਏ ਜਾਣਾ ਟਰੇਲੇ ਨਾਲ ਯਾਰ, ਥੋੜੀ ਜਗ੍ਹਾ ਕਿਤੇ ਹੋ, ਬਹੁਤ ਜਗ੍ਹਾ ਵਾਧੂ।
ਹੂੰ, ਪੱਕ ਪੱਕਾ ਦੇਣਾ ਇੱਥੇ ਨੂੰ ਤਾਰਨਾ ਗੰਨੇ ਵਾਲੇ ਟਰਾਲੇ ਹੁਣ।
ਗੰਨੇ ਵਾਲੇ ਕਾ ਹੁਣ ਉਤਰੇ ਬਾਈ ਦਾ ਦੂਰੀ ਨੂੰ ਉਤਾਰ, ਸਭ ਕੁਝ ਉਰੀ ਨੂੰ ਉਤਰਨਾ, ਬਸ ਫਿਰ ਆਪੇ ਪੱਕ ਜਾਣਾ ਇਹਨੇ।
ਬੀਜ ਬੂਜ ਉਰੀ ਨੂੰ ਤਾਰਨਾ ਸਾਰਾ। ਹੂੰ ਹੂੰ,
ਠੀਕ ਨਹੀਂ? ਹੋਰ ਕੀ, ਚੱਲੀਏ ਫਿਰ ਹੁਣ ਦੇਖੀਏ,
ਚੱਲ ਚੱਲੀਏ।
ਮਿਲ ਨੂੰ ਵੀ ਜਾਣਾ ਹੋਣਾ।
ਆਹੋ, ਦੇਖਦੇ ਚੱਲਦੇ ਆ।
ਕਿਆ ਕਹਿੰਦਾ ਬਿੰਦਰ ਨੂੰ ਕਰਦਾ ਫੋਨ
ਹਾਂ, ਰਾਤ ਨੂੰ ਆਉਂਗਾ ਤੜਕ, ਕੱਲ੍ਹ ਨੂੰ ਆਉਂਗਾ ਨੰਬਰ।
ਦਿਨ ਮਾ
ਹੂੰ, ਜਾਣਾ ਤਾਂ ਪੈਣਾ ਹੀ ਆ।
ਰਾਤ ਨੂੰ ਇਹਦਾ ਬਿੰਦਰ ਦਾ ਆਜੂ ਹੈ ਨਾ।
ਹੂੰ,
ਕਿੰਨੇ ਟਰੇਲੇ ਦਾ ਫਰਕ ਤਾਂ ਹੂੰ
ਚਾਲੀ ਦਾ ਲਾਈਨਾਂ 'ਚ ਪੈ ਗਿਆ ਇਹ, ਆਪਣੇ ਵਾਲੇ ਨਹੀਂ ਪਏ ਹਲੇ।
ਇਹ ਪੈ ਗਿਆ ਲੈਣਾ ਚ ਉਹ ਬਾੜੇ ਜੇ ਮਤੇ ਅਜਾ ਆਪਣੇ ਪਿੱਛੇ ਖੜੇ ਉੱਥੀ ਜਿੱਥੇ ਖੜਾ ਕੇ ਆਏ ਤੇ।
ਹੂੰ ਹੂੰ ਹੂੰ,
ਹੂੰ, ਚੱਲ ਦੇਖੋ,
ਚੱਲੀਏ ਫਿਰ।
ਉਹਨੇ ਵੀ ਜਾਣਾ ਹੋਣਾ ਤੇਰੇ ਲੈਣਾ
ਹੂੰ ਹੂੰ ਜਦੀਪ ਨੇ ਉਹ ਕਹਿੰਦਾ ਸਵੇਰੇ ਆਉਂਗਾ।
ਜਗਦੀਪ ਨੇ।
ਮੈਂ ਸਵੇਰੇ ਹੁਣ ਤਾਂ ਜਾਣਾ ਹੀ ਪੈਣਾ
ਹਾਂ ਓਏ, ਮੱਛਰ ਦਾ ਹੋ ਗਿਆ ਹੋਣਾ ਯਾਰ। ਹੈ ਇਹ ਤਾਂ ਮੱਛਰਦਾਨੀ ਪਾ ਕੇ ਫਾਇਦਾ, ਉਹ ਦੂਈ ਪਾ ਬਈ ਨਾ, ਰਜਾਈ ਲੈ ਕੇ ਪਿਆ ਰਹਿ।
ਪੂਰਾ। ਆਇਓ ਪਾਉਣੀ ਗਾਂ ਨੂੰ ਅਗਲੇ ਗੇੜੇ ਦੇ ਮੱਛਰਦਾਨੀ ਲਾ, ਮੱਛਰਦਾਨੀ ਲੈ।
ਅਗਲੇ ਕਿਹੜੇ ਨੂੰ ਉਹ ਤਾਰ ਦੇ ਘਰ ਰੱਖ ਜਾ ਉਹਨੂੰ, ਬਾ ਮੱਛਰਦਾਨੀ ਪਾ ਲਈ ਉੱਪਰ ਨੂੰ, ਬਸ ਆਪਣਾ ਵਿੱਚ ਰਜਾਈ ਲੈ ਕੇ ਪਿਆ ਰਹਿ।
ਆਹੋ।
ਠੀਕ ਨਹੀਂ ਗੱਲ?
ਹੂੰ,
ਮੱਛਰਾਂ ਨੇ ਬਥੇਰੀਆਂ ਪਈਆਂ,
ਵੱਢਣੀ ਪੈਣੀ ਸਾਈਜ਼ ਦੀ।
ਦੂਈਓ ਪਾ ਦੇ ਸ਼ਾਇਦ ਇਹਨੂੰ ਕਿਹਾ ਹੈ, ਸਿੰਗਲ ਮੰਜੀ ਵਾਲੀ ਪਾ ਦੇ ਬਸ ਉੱਪਰ।
ਐਂ ਥੋੜੋ ਪੈਣੀ ਹੈ, ਪਿੱਛੇ ਪੱਤੀਆਂ ਨਹੀਂ ਹੈਗੀਆਂ, ਕੱਟਣੀ ਦਾ ਪੈਣੀ ਹੈ ਤਾਂ ਹੀ ਪਊਗੀ ਉਹ।
ਹਾਂ ਹਲੀ ਪਿੱਛੇ ਕਰ ਫੇਰ ਉਹਦਾ ਫੇਰ ਫੇਰ ਬੜੀ ਜਾਣਾ ਉੱਥੇ ਉੱਥੇ ਫੇਰ ਬੜੀ ਜਾਣਾ, ਕਹਿੰਦਾ ਜੇ ਪਾਲੀ ਹੋਵੇ।
ਵਾਹ। ਚੱਲ ਦੇਖੂਗੇ ਜਿੱਦਾਂ ਹੋਇਆ। ਚੱਲ ਚੱਲੀਏ ਗੁਰਿੰਦਰ, ਮੋਟਰਸਾਈਕਲ ਤੇ ਚੱਲ ਪੁੱਤ ਦਾਦੂ ਨਾਲ,
ਆ ਚੱਲੀਏ ਨਠਿਆ, ਆ ਚੱਲੀਏ।
ਮੈਂ ਲੇਟ ਆਉਣਾ, ਛੇਤੀ ਚੱਲ। ਉੱਡ ਜਾ ਉੱਡ ਜਾ, ਦਾਦੂ ਨਾਲ ਉੱਡ ਜਾ, ਆ ਜਾ।
ਨਾ ਉੜਿਆ ਹੁਣ। ਇੱਕ ਚੱਪਲ ਕਿੱਥੇ ਹੈ?
ਚੱਪਲਾਂ ਪਾ,
ਇੱਕ ਚੱਪਲ
ਉਹ ਪਈ ਆ ਉਹਦੇ।
ਚੱਕ ਇਹਨੂੰ,
ਚੱਲ ਤੁਰ।
ਚੱਲ
ਫੇਰ ਬੈਠ ਗਿਆ।
ਪਾ ਲੈ ਯਾਰ। ਛੱਡ ਦੇ ਸਾਲੇ ਨੂੰ ਵੀ, ਤੂੰ ਟਰੈਕਟਰ ਲੈ ਕੇ ਚੱਲ, ਛੱਡ ਦੇ ਉਰੀ, ਆਪੇ ਆਊਗਾ ਤੁਰ ਕੇ। ਦਲੇ ਆ ਇਹ, ਉਰੇ ਆ ਜਾ। ਪਾ ਚੱਪਲ ਪਾ ਪਾ।
ਉਹ ਚੱਪਲ ਦੇਖਣ ਗਿਆ ਦਾ।
ਚੱਪਲ ਦੇਖਣ ਗਿਆ, ਚੌੜਾਂ ਕਰਦਾ ਸਾਲਾ। ਪਾ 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 ਪਾਲਾ ਪਾਲਾ ਪਾਲਾ।
ਮੰਨੀ ਦੀ ਹੁੰਦੀ ਆ ਗੱਲ, ਸੁਣਿਆ ਨਹੀਂ ਤੈਨੂੰ ਕਿਆ ਕਿਹਾ ਤੈਨੂੰ
ਹੁਣ ਥੋੜਿਆ ਮੈਂ ਹਲਾ ਟਾਂਗਾ ਲਾ ਦੇਣਾ ਹੁਣ ਇੱਕ। ਪਾ ਲੈ ਚੱਪਲ, ਮੈਂ ਤੇਰੇ ਮੈਂ ਘੁੰਮਦਾ ਵੀ ਚੱਲ ਚੱਲੀਏ, ਮੈਂ ਕੱਖ ਵੱਢਣੇ ਆ ਜਾਂ
ਤੈਨੂੰ ਕਿਆ ਕਹਿੰਦਾ? ਚੱਲ ਮੋਟਰਸਾਈਕਲ ਬਹਿ ਜਾ, ਇਹਨੂੰ ਪਿੱਛੇ ਬਿਠਾ ਲਈ, ਮੂਹਰੇ ਨਾ ਬਿਠਾ ਲਈ।
ਚੱਲ ਛੇ ਬਿਠਾ ਦੂੰ ਆ ਕਹੀ ਫਿਰ
ਕਹੀ ਵੀ ਫੜ ਲੈ ਪਿੱਛੇ ਫਿਰ ਹੁਣ।
ਮੈਂ ਖਾ ਲੈਂਦਾ ਪਿੱਛੇ ਦੇ ਗਲਾ ਉਹਨਾਂ ਸੱਟ ਖਾ ਲੈ ਮੂਹਰੇ।